ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ ਵੀਰ ਝੰਡੇ ਸਿੰਘ ਦੇ ਕੋਲ। ਤੇ ਪਸ਼ੂ ਦੋਸਤੋ ਅੱਜ ਹਰ ਵਾਰ ਦੀ ਤਰ੍ਹਾਂ ਤੁਹਾਨੂੰ ਪੰਜ ਨਗ ਜਿਹੜੇ ਦਿਖਾ ਦੇਣੇ, 6 ਨਗ ਹੋਣਗੇ, ਠੀਕ ਹੈ ਜੀ। ਚਾਰ ਪੰਜ ਵਹਿੜਾਂ ਨੇ, ਇੱਕ ਝੋਟੀ ਆ, ਠੀਕ ਹੈ ਜੀ। ਸੋਏ ਸੋਏ ਨਗ ਨੇ ਤਿੰਨ ਤੇ ਦੋ ਵਹਿੜਾਂ ਗੱਭਣ ਆ, ਇੱਕ ਝੋਟੀ ਉਹ ਵੀ ਗੱਭਣ ਆ। ਮਤਲਬ ਤਿੰਨ ਹੀ ਪਸ਼ੂ ਜਿਹੜੇ ਆ ਦੋਸਤੋ ਸੋਏ ਨੇ ਤੇ ਤਿੰਨ ਹੀ ਗੱਭਣ ਆ। 21 ਅਕਤੂਬਰ ਨੂੰ ਅੱਜ ਇਹ ਆਪਾਂ ਕਵਰੇਜ ਕਰਦੇ ਆ। ਸਮਾਂ ਤੁਸੀਂ ਨੋਟ ਕਰ ਲਓ, 11 ਕੁ ਵਜੇ ਦਾ ਜਿਹੜਾ ਦੋਸਤੋ ਮਾਰਨਿੰਗ ਦਾ ਟਾਈਮ ਆ। ਬਾਕੀ ਨਰਕ ਪਰਖਾ ਤਸੱਲੀ ਆ, ਸੋਏ ਸੋਏ ਪਸ਼ੂ ਦੀ ਦੋ ਡੰਗ ਚਵਾਈ ਕਰਕੇ ਗੱਭਣ ਪਸ਼ੂ ਤਿੱਪ ਕੇ ਤਸੱਲੀ ਜ਼ਰੂਰ ਕਰ ਲਿਆ ਕਰੋ। ਆਓ ਕਰਦੇ ਆ ਗੱਲਬਾਤ ਵੀਰ ਝੰਡੇ ਸਿੰਘ ਦੇ ਨਾਲ, ਲੈਂਦੇ ਆ ਪੂਰੀ ਇਨਫੋਰਮੇਸ਼ਨ, ਪੂਰੀ ਡਿਟੇਲ। ਸੋ ਪੂਰੀ ਐਂਡ ਤੱਕ ਜਿਹੜੀ ਦੋਸਤੋ ਵੀਡੀਓ ਦੇ ਨਾਲ ਜ਼ਰੂਰ ਬਣੇ ਰਹੋ। ਆ ਜਾਓ ਜੀ। ਸਭ ਤੋਂ ਪਹਿਲਾਂ ਭਾਜੀ ਝੰਡਾ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਜਿਹੜੇ ਦਰਸ਼ਨ ਦਿੱਤੇ ਆ।
ਠੀਕ ਠਾਕ?
2 ਦਿਨ ਹੋ ਗਏ ਤੁਹਾਨੂੰ ਉਡੀਕਣ ਦਿਆਂ ਨੂੰ ਅੱਜ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ, ਫਿਰ ਵੀ ਲੇਟ ਹੀ, ਚਲੋ ਲੇਟ, ਫਿਰ ਅੱਜ ਵੀ ਨਹੀਂ ਸਾਡੀ ਕੋਈ ਐਡੀ ਤਿਆਰੀ।
ਅੱਛਾ।
ਫਿਰ ਉਹ ਰੱਬੀ ਤੁਸੀਂ ਕੱਢ ਮਾਰੀ ਸਵੇਰੇ ਮੂੰਗਲੀ ਜੀ।
ਅੱਛਾ ਜੀ।
ਤੇ ਬਹੁਤ ਬਹੁਤ ਧੰਨਵਾਦ ਤੁਹਾਡਾ।
ਚਲੋ ਚਲੋ,
ਹਾਂਜੀ, ਤੇ ਸਾਰਿਆਂ ਵੀਰਾਂ ਦਾ ਵੀ ਜਿਹੜੇ ਵੀ ਮੰਨ ਲਓ ਸਾਨੂੰ ਵੇਖਣ ਦਾ ਸੁਣਦਾ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਬਿਲਕੁਲ ਬਿਲਕੁਲ, ਧੰਨਵਾਦ ਜੀ ਤੁਹਾਡਾ ਵੀ ਧੰਨਵਾਦ ਵੀਰ।
ਹਾਂਜੀ ਹਾਂ
ਅੱਛਾ ਭਾਜੀ ਝੰਡਾ ਸਿੰਘ ਜੀ, ਅੱਜ ਪਸ਼ੂ 6 ਨਗ ਆਪਣੇ ਕੋਲ ਆ, ਠੀਕ ਆ, ਤੇ ਜਿਨ੍ਹਾਂ ਚੋਂ ਤਿੰਨ ਹੀ ਸੋਏ ਤੇ ਤਿੰਨ ਹੀ ਅੱਗੇ ਗੱਭਣ ਆ।
ਹਾਂਜੀ ਹਾਂਜੀ ਹਾਂਜੀ, ਤਿੰਨ ਹੀ ਗੱਭਣ ਆ ਜੀ। ਹਾਂਜੀ
ਠੀਕ ਆ ਜੀ। ਤੇ ਵਹਿੜਾਂ ਅੱਜ ਬਿਲਕੁਲ ਜ਼ਿਆਦੀਆਂ ਗਿਣਤੀ ਦੇ ਵਿੱਚ ਵਹਿੜਾਂ ਨੇ, ਹਨਾ?
ਹਾਂਜੀ, ਆ ਪੰਜ ਵਹਿੜਾਂ ਵਾ ਜੀ, ਇੱਕ ਤੇ ਹੁਣੇ ਵਹਿੜ ਅਜੇ ਸੂ ਕੇ ਹਟੀ ਆ।
ਹਾਂ ਆ ਠੀਕ ਆ।
ਹਾਂਜੀ, ਤੇ ਮੰਨ ਲਓ ਵੀ ਬਾਕੀਆਂ ਕੋਈਆਂ ਨੂੰ ਕੁਛ ਦਿਨ ਹੋਏ ਆ, ਤੇ ਦੋ ਗੱਭਣਾਂ ਵਾ।
ਹਾਂ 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 ਹਾਂ। ਅੱਛਾ ਅੱਛਾ, ਠੀਕ ਆ।
ਹਾਂਜੀ, ਤੇ ਦੋ ਚਲੋ ਦੁੱਧ ਤੇ ਚੜੀਆਂ ਵਾ ਕਰਮਾਂ ਵਾਲੀਆਂ।
ਚਲੋ ਜੀ, ਆਓ ਕਰੀਏ ਗੱਲਬਾਤ।
ਹਾਂਜੀ,
ਪਹਿਲੇ ਨੰਬਰ ਤੋਂ ਜੀ ਇੱਥੋਂ ਸਟਾਰਟ ਕਰ ਲਈਏ। HF ਵਹਿੜ ਆਪਣੇ ਕੋਲ ਆ ਗਈ ਹੈ ਜੀ। ਇਹ ਸੂਆ ਕਿੰਨਵਾਂ ਸੂਈ ਆ?
ਇਹ ਦੂਜਾ ਸੂਆ ਸੂਈ ਸੰਧੂ ਸਾਹਿਬ।
ਦੂਜਾ ਸੂਆ।
ਹਾਂਜੀ, ਇਹਨੂੰ ਸੂਈ ਨੂੰ ਅੱਜ ਹੋ ਗਏ ਆ ਜੀ 15-16 ਦਿਨ ਹੋ ਗਏ ਆ।
ਕਿੰਨੇ ਕੁ ਦਿਨਾਂ ਦੀ? ਠੀਕ ਆ ਜੀ, 15 16 ਦਿਨਾਂ ਦੀ ਸੂਈ, ਬੱਚਾ ਮਗਰ।
ਹਾਂਜੀ, ਤੇ ਵੱਛਾ ਮਗਰ ਇਹਦੇ। ਹਾਂਜੀ, ਤੇ ਇਹ ਸੰਧੂ ਸਾਹਿਬ ਦੂਜਾ ਇਹਦਾ ਨਾ ਦੁੱਧ ਤੇ ਮੰਨ ਲਓ ਥੱਲੇ ਅਸੀਂ 18 ਲੀਟਰ ਚੋ ਕੇ ਲਿਆਂਦਾ ਦੋ ਡੰਗ।
ਠੀਕ ਆ। ਹੂੰ।
ਇਹਨੇ ਪਤਾ ਨਹੀਂ ਕੁੜੀਏ ਵੀ ਨੇ ਕੀ, ਇਹਨੇ ਜੀ ਨਹੀਂ ਲਾਇਆ ਦੋ ਦਿਨ ਆਣ ਕੇ। ਤੇ ਇੱਕ ਨਾ ਮਾੜਾ ਜਿਹਾ ਕੁੜਾ ਜ਼ਖਮ ਆਵੇ ਕਿ ਜਦੋਂ ਗੱਡੀ 'ਚ ਲੱਦੀ ਨਾ ਤੇ ਕੁੜਾ ਮਾਰਿਆ, ਵੈੜ ਲੰਮੀ ਲੰਮੀ ਜ਼ਿਆਦੀ ਮਗਰੋਂ ਗਈ ਛਿੱਲੀ ਆਵੇ ਇੱਥੋਂ, ਤੇ ਉਹਦਾ ਕਰਕੇ ਨਾ ਇਹਨੇ ਕੁੜੀਏ ਵੀ ਨੇ 2 ਦਿਨ ਆਣ ਕੇ ਪੱਠੇ ਨਹੀਂ ਖਾਦੇ।
ਅੱਛਾ ਅੱਛਾ। ਹਾਂ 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 ਹਾਂ। ਠੀਕ ਆ।
ਠੀਕ ਹੈ ਜੀ।
ਹਾਂ,
ਹੁਣ ਇਹਦੇ ਥੱਲਿਓਂ ਆਪਾਂ ਦੁੱਧ ਸੰਧੂ ਸਾਹਿਬ 12 ਕਿਲੋ ਦੁੱਧ ਹੈਗਾ ਵਾ।
12 ਕਿਲੋ
ਹਾਂਜੀ, ਜੇ ਇੱਥੇ ਕੋਈ ਭੈਣ ਭਰਾ ਆ ਕੇ ਚੋਊਗਾ ਤੇ 12 ਕਿਲੋ, ਜੇ ਕਿਸੇ ਨੇ ਆਨਲਾਈਨ, ਮੈਂ ਆਨਾ ਜੀ, ਜੇ ਕਿਸੇ ਵੀਰ ਭਰਾ ਨੇ ਆਨਲਾਈਨ ਖੜਨੀ ਆ ਨਾ, ਨਾ ਨਾ ਜੀ ਨਾ ਨਾ, ਜੇ ਪਤਾ ਗੱਲ ਕੀ ਆ, ਜੇ ਕਿਸੇ ਨੇ ਵੀਰ ਨੇ ਆਨਲਾਈਨ ਮੰਗਾਉਣੀ ਨਾ, ਉਹ ਤਰ੍ਹਾਂ ਸੀਲ ਸਲੱਗ ਬੜੀ ਆ।
ਉਹਨਾਂ ਹੀ ਆਪਾਂ ਦੱਸੀਏ ਜਿੰਨਾ ਆਪਾਂ ਚਵਾਉਣਾ ਜੀ, ਹਨਾ? ਕੋਈ ਇੱਥੇ ਆਣ ਕੇ ਮਜ਼ਾਕ ਜਿਹਾ ਨਾ ਕਿਸੇ ਭੈਣ ਭਰਾ ਦਾ ਬਣੇ, ਹਨਾ? ਬਿਲਕੁਲ। ਹਾਂ,
ਆ ਵੇਖੋ ਲੈ।
ਲਓ ਜੀ, ਵੀ ਠੰਡੀ ਧੀਰੀ ਆ, ਸੀਲ ਸਾਊ ਆ।
ਹਾਂਜੀ ਹਾਂਜੀ, ਬਾਕੀ ਚੋਈ ਚਵਾਈ ਆ ਹੁਣ, ਬਾਕੀ ਮੇਰੇ ਤੋਂ ਬਣੀ ਬਣਾਈ ਦੀ ਵੀ ਵੀਡੀਓ ਹੈਗੀ ਆ, ਕਿਸੇ ਵੀਰ ਭਰਾ ਨੇ ਬਣੀ ਬਣਾਈ ਦੀ ਪਾਉਣੀ ਹੋਵੇ ਨਾ, ਤੇ ਉਹ ਆ ਵੀ ਸਾਨੂੰ ਪਤਾ ਹੀ ਨਹੀਂ ਸੀ ਤੁਸੀਂ ਆਉਣਾ, ਤੇ ਅਸੀਂ ਸਵੇਰੇ 7 ਵਜੇ ਚੋਲੀਆਂ।
ਹਾਂ, ਠੀਕ ਆ ਜੀ, ਠੀਕ ਆ ਜੀ। ਹੂੰ, ਹਾਂਜੀ ਹਾਂਜੀ ਹਾਂਜੀ, ਠੀਕ ਆ।
ਤੇ ਉਹ ਮੰਨ ਲਓ ਇਹ ਗੱਲ ਹੈਗੀ ਚੋਲੀਆਂ, ਤੇ ਦੂਜਾ ਆਪਣਾ ਬਣੀ ਬਣਾਤੀ ਦੀ ਸ਼ਾਮਾਂ ਨੂੰ ਚਵਾਈ ਦੀ ਵੀ ਵੀਡੀਓ ਕਿਸੇ ਨੂੰ ਪਾ ਦਾਂਗੇ।
ਹਾਂਜੀ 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 ਹਾਂਜੀ,
ਜੇ ਕਿਸੇ ਵੀਰ ਨੇ ਮੰਗਾਉਣੀ ਹੁਣ 10 ਲੀਟਰ ਦੁੱਧ ਥੱਲੇ ਤਿਆਰ, ਅਗਲੇ ਆਪਦੇ ਘਰੇ ਜਾ ਕੇ ਚੋਊਗਾ।
ਠੀਕ ਆ ਜੀ, ਠੀਕ ਆ ਜੀ, ਠੀਕ ਆ।
ਇੱਥੇ ਆਪਾਂ ਨੂੰ ਕੋਈ ਆਊਗਾ ਤੇ ਇੱਥੇ 12 ਗਿਣ ਲਏ, 13 ਗਿਣ ਲਏ, ਇੰਨਾ ਦੁੱਧ ਹੈਗਾ ਵਾ।
ਆ ਲਓ ਜੀ, ਠੀਕ ਆ। ਸੋ ਵੱਡੇ ਕੱਦ ਕਾਠ ਦੀ ਆ, ਸੂਆ ਦੂਜਾ ਸੂਈ ਆ, ਠੀਕ ਆ ਜੀ। ਤੇ ਦਿਨ ਤੁਹਾਨੂੰ ਦੱਸ ਹੀ ਦਿੱਤੇ ਆ, ਬਾਕੀ 12 ਕਿਲੋ ਹੁਣ ਜਿਹੜਾ ਦੁੱਧ ਇਹਦੇ ਥੱਲੇ ਹਾਜ਼ਰ। ਆ ਲਓ ਜੀ, ਠੀਕ ਆ। ਇਹ ਮੇਲ ਕਾਫ ਆ, ਬੱਚਾ ਜਿਹੜਾ ਆ ਤੁਸੀਂ ਵੇਖ ਲਓ, ਠੀਕ ਆ ਜੀ।
ਬੱਚੇ ਤੇ ਕਰਦੇ ਕਰਦੇ, ਬੱਚੇ ਤੇ, ਬੱਚੇ ਤੇ ਕਰਦੇ ਜੀ ਯਾਰ।
ਸੂਆ 15 ਦਿਨਾਂ ਦੀ ਸੂਈ ਹੈ ਜੀ।
ਹਾਂਜੀ, ਇਹਨੂੰ 15-16 ਦਿਨ ਹੀ ਹੋਏ ਆ ਜੀ। ਕੁੜੀ ਗਾਂ ਦਾ ਵੀ ਕੱਦ ਕਾਠ ਇਹਦਾ ਵੀ ਕੁੜੀਆ ਵੇਖਣ ਨੂੰ ਲੱਗਦਾ ਜਿਵੇਂ ਮਹੀਨੇ ਦਾ ਬੱਚਾ ਹੁੰਦਾ ਵਾ।
ਆਹੋ ਜਾ।
ਵੇਖਣ ਨੂੰ ਕੁੜੀ ਆ ਜਾਪਦਾ ਵਾ, ਦੁੱਧ ਵਧੋ ਵਧੀ ਚੁੰਗ ਜਾਂਦਾ ਕੁੜੀਆ ਮਾਈ।
ਹਾਂ, ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਜੀ, ਇਹ ਬੱਚਾ 15 ਦਿਨਾਂ ਦੀ ਸੂਈ ਦਾ, ਠੀਕ ਆ। ਤੇ 12 ਕਿਲੋ ਦੁੱਧ ਮੰਨ ਕੇ ਕੋਈ ਵੀਰ ਸੌਦਾ ਕਰ ਲੇ।
ਹਾਂਜੀ
ਤੇ ਵੀਰ ਝੰਡੇ ਕਿੰਨਾ ਮੁੱਲ ਕਰਾਂਗੇ ਇਹਦਾ?
ਹਾਂਜੀ। ਮੁੱਲ ਜਾਇਜ਼ ਹੀ ਕਰ ਲਈਏ ਜੀ, ਠੀਕ ਹੈ ਨਾ ਗੱਲ।
ਹਾਂ,
ਮੁੱਲ ਕਰੀਏ 56,000 ਦੀ ਦੇ ਦਈਏ ਜਾਇਜ਼।
56 ਦੀ।
ਹਾਂਜੀ ਹਾਂਜੀ।
ਠੀਕ।
ਕਿਉਂ ਹੁਣ ਦੁੱਧ ਥੋੜਾ ਜਿਹਾ ਘਟ ਗਿਆ ਵਾ, ਮੰਨ ਲਓ ਵੱਧ ਤੇ ਜਾਊ, ਕਰਮ ਵਾਲੀ ਵੱਧ ਹੀ ਆਉਂਦੀ ਆ।
ਹਾਂ
ਬਾਕੀ ਉਹਨੇ ਜੀ ਨਹੀਂ ਲਾਇਆ। ਹੁਣ ਪੱਠਾ ਡੱਕਾ ਵੇਖ ਲਓ, ਖੁਰਲੀ ਚ ਮੂੰਹ ਐ ਪੂਰਾ ਫਸਾਇਆ ਵਾ, ਕਰਦੀ ਨੀ ਗੀ, ਵਾਜੂਗੀ ਦੁੱਧੋਂ, ਲੱਕਾ ਜਿਹਾ ਲਾਇਆ।
ਹਾਂ, ਠੀਕ ਹੈ।
ਹਾਂਜੀ ਹਾਂਜੀ।
ਹਾਂ, 56,000 ਥੋੜਾ ਜ਼ਿਆਦਾ ਨਹੀਂ ਵਧੇਰੇ ਹੋ ਗਿਆ?
ਹੈਂ, ਕੋਈ ਨਹੀਂ, ਥੋੜਾ ਬਹੁਤਾ ਵਾਧਾ ਘਾਟਾ ਕਰ ਲਾਂਗੇ।
ਵਧੇਰੇ ਨਹੀਂ ਹੋ ਗਿਆ 56?
ਬਾਕੀ ਇੱਧਰ ਵੇਖੋ ਲੜ ਲੂੜ ਬੜੇ ਆ, ਮੇਰੇ ਤੋਂ ਬਣੀ ਦੀ ਵੀਡੀਓ ਸ਼ਾਮਾਂ ਨੂੰ ਬਹੁਤ, ਹੁਣ ਤੇ ਚੋਈ ਚਵਾਈ ਆ। ਆ ਸਾਈਡ ਤੋਂ ਪਾ ਦਿਓ ਮਾੜੀ ਜੀ, ਸਾਈਡ ਤੋਂ ਕਰ ਦਿਓ।
ਹੂੰ, ਠੀਕ ਹੈ।
ਆ ਵੇਖੋ ਪੂਰੀ ਪੂਰਾ ਮੰਨਣਾ ਇਹ ਗੱਲ ਹੈਗੀ ਆ ਵੀ ਸੀਲ ਸਲਾਗਾ ਪੂਰੀ, ਕੋਈ ਗੱਲ ਨਹੀਂ।
ਲਓ ਜੀ। ਹਾਂ
ਇੱਧਰ ਵੇਖੋ ਥਣ ਥੁਣ, ਚਵਾਈ ਚੂਈ ਵੇਖੋ ਥਣ ਦੀ ਕਿੱਡੀ ਮੋਟੀ ਇੱਧਰ ਵੇ।
ਹਾਂ ਹਾਂ
ਹਾਂਜੀ, ਇਦਾਂ ਹੀ ਭਾਵੇਂ ਨੂੰ ਆ ਵੇਖੋ।
ਹਾਂ। ਲਓ ਜੀ, 55 ਕਿ 56 ਆਖਿਆ ਜੀ?
55 ਦੀ ਦੇ ਦਾਂਗੇ।
ਹਾਂ, ਲਓ ਜੀ, ਬਾਕੀ ਆਪਦੀ ਨਰਕ ਪਰਖ ਤਸੱਲੀ ਆ ਤੁਸੀਂ ਜ਼ਰੂਰ ਕਰ ਲਿਓ, ਠੀਕ ਆ ਜੀ।
ਹਾਂਜੀ, ਜਿਸ ਤਰ੍ਹਾਂ ਮਰਜ਼ੀ ਤਸੱਲੀ ਕਰ ਲੈ ਜੀ, ਕੋਈ ਗੱਲ ਨਹੀਂ।
ਅਗਲੀ ਆਪਣੇ ਕੋਲ ਵੈੜ ਇਹ ਆ ਗਈ ਹੈ।
ਹਾਂਜੀ,
ਅੱਛਾ, ਇਹ ਸੂਆ ਕਿੰਨਵਾਂ ਸੂਈ ਆ, ਕਦੋਂ ਕੁ ਦੀ, ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹ ਦੂਜਾ ਸੂਆ ਸੂਈ ਆ ਜੀ।
ਅੱਛਾ ਜੀ।
ਠੀਕ ਆ ਜੀ, ਅੱਜ ਇਹਨੂੰ 25-26 ਦਿਨ ਹੋ ਗਿਆ ਸੂਈ ਨੂੰ ਜੀ।
ਅੱਛਾ ਜੀ, ਠੀਕ।
ਠੀਕ ਆ ਜੀ। ਆ ਵੱਛੀ ਜਿਹੜੀ ਸੀ ਇਹਦੀ ਨਾ ਕਹੇ ਕਾਰ ਬਾਹਰ ਬੂਰ ਠੰਡ ਚ ਲਾ ਲਓ ਕਿੱਦਾਂ ਅਸੀਂ ਡੰਗਰ ਡੁੰਗਰ ਜ਼ਿਆਦੇ ਇੱਕ ਸ਼ੈੱਡ ਪਾਉਂਦਾ ਆ, ਉਹਦਾ ਕਰਕੇ ਵੱਛੀ ਗਈ ਇਹਦੀ ਮਾਰ ਮਰੀ ਜਿੱਦਣ ਮੀਂਹ ਮੂੰਹ ਪਿਆ ਵਾ।
ਹਾਂ ਹਾਂ, ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਬਾਕੀ ਚੋਣ ਚਾਣ ਚ ਨਹੀਂ ਇਹਨੂੰ ਕਰਮਾਂ ਵਾਲੀ ਨੂੰ ਕੋਈ ਵੀ, ਦੂਜਾ ਸੂਆ ਸੂਈ ਆ, ਠੰਡੀ ਸੀਲ ਬੜੀ ਆ।
ਹਾਂ,
ਅਜੇ ਜਿਹੜੀਆਂ ਕੰਨੀਆਂ ਨਾ ਬਰਾਬਰ ਵਾਲੇ ਜਿਹੜੇ ਦੰਦ ਇਹਨੇ ਬਰਾਬਰ ਨਹੀਂ ਕੀਤੇ ਅਜੇ।
ਲਓ ਜੀ। ਠੀਕ ਹੈ ਜੀ, ਬਿਲਕੁਲ।
ਹਾਂਜੀ ਹਾਂਜੀ। ਜਿਹੜੇ ਦੰਦੀਆਂ ਜਿਹੜੀਆਂ ਨਾ ਸਾਈਡਾਂ ਵਾਲੀਆਂ, ਜਿੱਥੋਂ ਮੰਨ ਲਓ ਇਹਨੇ ਜਵਾਨ ਹੋਣਾ, ਉਹ ਅਜੇ ਬਰਾਬਰ ਨਹੀਂ ਕੀਤੀਆਂ।
ਹਾਂ ਹਾਂ ਹਾਂ, ਬਿਲਕੁਲ।
ਹਾਂਜੀ, ਕਰਨ ਦਈ ਬਰਾਬਰ।
ਠੀਕ ਆ, ਠੀਕ ਆ, ਠੀਕ ਆ। ਲਿਆਓ ਜੀ, ਖੋਲ ਲਈਏ।
ਹਾਂਜੀ, ਖੋਲੋ ਜੀ।
ਸੋ 25 ਕੁ ਦਿਨ ਹੋ ਗਏ ਸੂਈ ਨੂੰ, ਹਨਾ? ਹੁਣ ਦੁੱਧ ਆਪਾਂ ਕਿੰਨਾ ਕੁ ਚਵਾ ਦਾਂਗੇ?
ਹਾਂਜੀ ਹਾਂਜੀ। ਦੁੱਧ ਹੁਣ ਤੁਸੀਂ ਮੰਨ ਲਓ ਇਹ ਗੱਲ ਹੈਗੀ ਆ ਵੀ ਕੋਈ ਹੁਣ 14 ਲੀਟਰ ਦੁੱਧ ਦੇ ਥੱਲੇ ਤਿਆਰ ਹੋਈ, 14-15 ਲੀਟਰ।
ਲਓ ਜੀ, 14-15 ਲੀਟਰ ਜਿਹੜਾ ਦੋਸਤੋ ਦੁੱਧ ਬਿਲਕੁਲ ਇਹਦੇ ਥੱਲੇ ਤਿਆਰ ਹੋਊਗਾ।
ਹਾਂਜੀ, ਬਹੁਤੇ ਪੂਰੇ ਕੱਦ ਕਾਠ ਵਾਲੀ ਆ। ਹਾਂਜੀ,
ਬਾਕੀ ਨਰਕ ਪਰਖ ਤਸੱਲੀ ਕੋਈ ਵੀ ਆਣ ਕੇ ਕਰ ਲੇ। 25 ਦਿਨਾਂ ਦੀ ਸੂਈ ਆ, ਬੱਚਾ ਕੋਈ ਕਾਰਨ ਦੋਸਤੋ ਬਣਿਆ, ਬੱਚਾ ਇਹਦੇ ਥੱਲੇ ਜਿਹੜਾ ਹੈਗਾ ਸੀਗਾ ਉਹ ਮਰ ਗਿਆ, ਠੀਕ ਆ। ਤੇ ਬਿਨ ਬੱਚੇ ਹੈਗੀ ਆ, ਬਾਕੀ ਬਿਲਕੁਲ ਠੰਡੀ ਧੀਰੀ ਆ, ਸੀਲ ਸਾਊ ਆ, ਜਿੱਦਾਂ ਮਰਜ਼ੀ ਕੋਈ ਵੀਰ ਬੱਚਾ ਨਿਆਣਾ ਕੋਈ ਜਿੱਦਾਂ ਮਰਜ਼ੀ ਚਵਾਈ ਕਰੀ ਜਾਵੇ, ਠੀਕ ਆ।
ਮੂੰਹ ਆ ਵਿਖਾ ਗਾੜੀ, ਮੂੰਹ ਵਿਖਾ ਇਹਨੂੰ। ਹਾਂਜੀ, ਸੀਲ ਸਾਗ ਪੂਰੀ ਆ ਜੀ, ਫੇਸ ਗਾੜੀ।
ਬਾਕੀ ਆਹ ਫੇਸ ਕੁਆਲਿਟੀ ਆ, ਠੀਕ ਆ। ਕੰਨੀ ਵਾਲੇ ਦੰਦ ਹਜੇ ਬਰਾਬਰ ਨਹੀਂ ਕੀਤੇ, ਠੀਕ ਆ।
ਹਾਂਜੀ, ਅਜੇ ਬਰਾਬਰ ਨਹੀਂ ਕੀਤੇ, ਕੋਈ ਮੂੰਹ ਫੜ ਕੇ ਵੇਖ ਲੈ, ਜਿੱਦਾਂ ਮਰਜ਼ੀ ਤਸੱਲੀ ਕਰ ਲੈ ਜੀ ਆਪਦੀ।
ਠੀਕ ਆ ਜੀ,
ਠੀਕ ਆ ਨਾ ਗੱਲ। ਆਪਾਂ ਨੂੰ ਕਈ ਹੁਣ ਇੱਥੇ ਕੱਲ ਮੰਨ ਲਓ ਮਰਿਆ ਬੱਚਾ ਤੇ ਆਂਦੇ ਵੱਛਾ ਲੈ ਉਹ ਕਰੋ, ਆਪਾਂ ਨਹੀਂ ਸਾਨੂੰ ਸਭ ਦੱਸ ਕੇ ਦੇਣੀ। ਠੀਕ ਹੈ ਨਾ ਗੱਲ, ਕੋਈ ਗੱਲ ਨਹੀਂ ਆ, ਆਪੇ ਅੱਜ ਨਹੀਂ ਭਲਕੇ ਵੇਖ ਜੂਗੀ।
ਬਿਲਕੁਲ ਜੀ, ਬਿਲਕੁਲ ਬਿਲਕੁਲ ਸਹੀ ਹੈ, ਸਹੀ ਹੈ ਜੀ, ਸਹੀ ਹੈ।
ਠੀਕ ਹੈ ਨਾ ਗੱਲ, ਲੋੜ ਕੀ ਆ।
ਜੋ ਸੱਚਾਈ ਹੈ ਜੀ, ਸੱਚਾਈ ਦੇ ਬੇਸ ਤੇ ਹੀ ਪਸ਼ੂ ਵੇਚਿਆ ਜਾਵੇ।
ਹਾਂ ਬਸ ਬਸ। ਹਾਂਜੀ,
ਤੇ ਇਹ ਵਹਿੜ ਆ ਜਿਹੜੀ ਦੋਸਤੋ ਬਿਲਕੁਲ ਡੱਬੀ ਵਹਿੜ ਆ, ਠੀਕ ਆ ਜੀ। 15-14 ਲੀਟਰ ਕੋਈ ਵੀਰ ਹੁਣ ਬਿਲਕੁਲ ਚਵਾਈ ਕਰ ਲਊਗਾ ਇਹਦੇ ਥੱਲੇ ਬਹਿ ਕੇ ਤਸੱਲੀ ਨਾਲ।
ਤੇ ਦੂਜਾ ਸੂਆ।
ਹਾਂਜੀ।
ਇਹਦਾ ਵੀਰ ਝੰਡੇ ਕਿੰਨਾ ਮੁੱਲ ਕਰਾਂਗੇ?
ਮੁੱਲ ਸੰਧੂ ਸਾਹਿਬ ਜਾਇਜ਼ ਹੀ ਕਰੀਏ ਕਿ ਹੈਂ 42,000 ਦੀ ਵਹਿੜ ਦੇ ਦਈਏ।
ਹਾਂ ਬਿਲ
ਜੇ ਵੱਛੀ ਹੁੰਦੀ ਫਿਰ ਤੇ ਵਹਿੜ ਤੁਹਾਨੂੰ ਪਤਾ ਭਾਵੇਂ 60 ਵੀ ਮੁੱਲ ਕਰ ਲੈਂਦੇ ਜਾਇਜ਼ ਹੀ, 55 ਵੀ ਕਰਦੇ।
ਹਾਂਜੀ।
ਬਾਕੀ ਚਲੋ ਇਹ ਗੱਲ ਹੈਗੀ ਆ ਵੀ ਇਹ 45,000 ਰੁਪਈਆ ਮੁੱਲ ਕਰ ਲਈਏ, 42 ਦੀ ਦੇ ਦਈਏ।
42 ਦੀ।
ਹਾਂਜੀ, ਦੁੱਧ ਜਿੰਨਾ ਵਾ ਮੰਨ ਲਓ ਦੋ ਡੰਗ ਕੋਈ ਚੋ ਕੇ ਆਪਣੀ ਤਸੱਲੀ ਕਰ ਲੇ। ਬਾਕੀ ਉਹਨਾਂ ਨੇ ਪਹਿਲੇ ਲੀਟਰ ਉਹਨਾਂ ਨੇ 18 ਲੀਟਰ ਦੁੱਧ ਇਹਦੇ ਥੱਲਿਓਂ ਚੋਇਆ ਵਾ ਘਰ ਵਾਲਿਆਂ।
ਹੂੰ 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 ਹੂੰ
ਚਲੋ ਬਾਕੀ ਦੀਦਾ ਵੀ ਆ ਵੈੜ ਹੈ ਵੀ ਆ, ਇੰਨਾ ਲੀਟਰ ਚਵਾਊਗੀ ਵੀ ਦੁੱਧ, 17-18 ਲੀਟਰ ਦੁੱਧ ਕਰੂਗੀ।
ਬਿਲਕੁਲ।
ਹਾਂਜੀ, ਬਾਕੀ ਬਹੁਤ ਪੱਧਰੀ ਪੁੱਧਰੀ ਆ, ਜੇ ਚੋਈ ਚਵਾਈ ਆ ਜੀ।
ਠੀਕ ਹੈ ਜੀ।
ਸਵੇਰੇ ਨਾ ਅਸੀਂ ਤੁਹਾਨੂੰ ਦੱਸਦੇ ਗੱਲ ਵੀ ਅਸੀਂ ਉਡੀਕਦੇ ਰਹੇ ਰਾਤ ਤੇ ਮੁੜ ਕੇ ਫੋਨ ਫਾਨ ਨਾ ਲੱਗਾ ਤੁਹਾਡਾ ਰਾਤ, ਤੇ ਫੇਰ ਅਸੀਂ ਡੰਗਰ ਸਵੇਰੇ ਤੁਹਾਨੂੰ ਦੱਸਣ ਦਿਆਂ ਗੱਲ ਵੀ ਸਾਡਾ ਉਹ ਨਹੀਂ ਗੱਲ ਹੈਗੀ, ਭਾਵੇਂ ਕੋਈ ਆ ਵੀ ਜਾਵੇ, ਵੀਡੀਓ ਮੇਰੇ ਤੋਂ ਹੈਗੀ ਸਵੇਰੇ ਚੋਂਦਿਆਂ ਦੀ।
ਹਾਂਜੀ ਹਾਂਜੀ, ਬਿਲਕੁਲ ਜੀ।
6 ਮੰਨ ਲਓ ਇਹ ਗੱਲ ਹੈਗੀ 6 ਵਜੇ ਉੱਠੇ ਆ, 6:45 ਵਜੇ ਦੀ ਚੋਂਦਿਆਂ ਦੀ ਵੀਡੀਓ ਮੇਰੀ ਇਹਦੀ ਤੋਂ ਮੇਰੇ ਤੋਂ ਅੱਜ ਦੀ ਹੈਗੀ ਆ। ਹਾਂਜੀ, ਜੇ ਕੋਈ ਭਰਾ ਆਖੇ ਤਾਂ ਆਪਾਂ ਪਾ ਦਾਂਗੇ, ਕੋਈ ਗੱਲ ਨਹੀਂ।
ਠੀਕ ਹੈ ਜੀ, ਠੀਕ ਹੈ, ਕੋਈ ਗੱਲ ਨਹੀਂ ਜੀ।
ਹਾਂਜੀ ਹਾਂਜੀ
ਲਓ ਜੀ, ਦੁੱਧ ਕੋਈ 15-14 ਲੀਟਰ ਤੁਸੀਂ ਤਸੱਲੀ ਕਰ ਲਿਓ ਤੇ 45,000 ਡਿਮਾਂਡ, 42,000 ਦੀ ਜਿਹੜੀ ਆ 42,000 ਦੀ ਆ।
ਹਾਂਜੀ ਹਾਂਜੀ ਹਾਂਜੀ
ਠੀਕ ਆ ਜੀ, ਲੈਣ ਦੇਣ ਆ। ਵੈੜ ਚੰਗੀ ਆ, ਸੋਹਣੇ ਹਵਾਨੇ ਲੇਵੇ ਦੀ ਆ, ਹਾਈਟ ਕੱਦ ਚੰਗਾ, ਬਰੀਡ ਨਸਲ ਜਾਤ ਪਾਤ ਵਾਲੀ ਆ ਪੂਰੀ।
ਹਾਂਜੀ ਹਾਂ, ਜਵਾਨ ਵੀ ਨਹੀਂ ਹੋਈ ਅਜੇ ਨਾਲੇ।
ਠੀਕ ਆ। ਤੇ ਮੂੰਹੋਂ ਦੰਦੋਂ ਦੀ ਗੱਲ ਕਰ ਲਈਏ, ਜਵਾਨ ਨਹੀਂ ਹੋਏਗੀ, ਕੰਨੀ ਵਾਲੇ ਦੰਦ ਜਿਹੜੇ ਹਜੇ ਬਰਾਬਰ ਕਰਦੀ ਪਈ ਹੈ, ਬਰਾਬਰ ਕੀਤੇ ਨਹੀਂਗੇ।
ਹੂੰ
ਠੀਕ ਆ।
ਹੂੰ
ਸੋ ਦਈਏ ਵੇਰਵਾ ਭਾਜੀ, ਕੀ ਇਹਦਾ ਇਨਫੋਰਮੇਸ਼ਨ?
ਇਹ ਵੀਰ ਜੀ ਇਹ ਗੱਭਣ ਲੈ ਜੂਗੀ ਅਜੇ 2-4 ਦਿਨ।
2-4 ਦਿਨ ਲੈਂਦੀ ਆ।
ਹਾਂਜੀ, ਲੈ ਜੂਗੀ ਇਹ।
ਠੀਕ ਹੈ। ਸੂਆ ਕਿੰਨਵਾਂ ਸੂ ਰਹੀ ਆ?
ਸੂਆ ਜੀ ਉਹ ਤੇ ਮੰਨ ਲਓ ਇਹ ਗੱਲ ਹੈਗੀ, ਆਂਦੇ ਵੀ ਇਹਨੇ ਚਲੋ ਆਹ ਲਿੱਸੀ ਉੱਤੋਂ ਕਰਕੇ ਆਂਦੇ ਦੂਜੇ ਸੂਏ ਸੂਣਾ ਵਾ। ਵੈਸੇ ਕੋਈ ਤੀਜਾ ਵੀ ਮੰਨ ਲਏ, ਭਾਵੇਂ ਆਪਣੇ ਲੋ ਚੌਥਾ ਮੰਨ ਲਏ, ਆਪਾਂ ਕਿਹੜੀ ਘਰ ਦੀ ਵੱਛੀ ਪਾਲੀ ਹੈ। ਠੀਕ ਹੈ ਨਾ ਗੱਲ?
ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੁਹਾਨੂੰ ਪਤਾ ਜਿੱਦਾਂ ਕੋਈ ਅਗਲਾ ਆਖ ਦਿੰਦਾ ਵਾ, ਬਾਕੀ ਉੱਦਾਂ ਮੰਨਣੀ ਵੀ ਪੈਂਦੀ। ਬਾਕੀ ਐ ਹੈ ਉਸ ਤਰ੍ਹਾਂ ਕੁੜੀ ਹੈ ਵੀ ਵੈਸੇ ਸਰੀਰ ਸੂਰ ਜੇ ਗਿਣੀਏ ਤੇ ਘੋੜੇ ਵਰਗਾ ਵਾ।
ਹਾਂ, ਨਹੀਂ ਨਹੀਂ, ਚੰਗੀ ਆ, ਪੂਰੀ ਮਜ਼ਬੂਤ ਆ।
ਹਾਂ, ਬਾਕੀ ਚਲੋ ਥੋੜੀ ਜਿਹੀ ਉੱਤੋਂ ਥੋੜੇ ਜਿਹੇ ਰੁਲੇ ਪੱਖੋਂ ਹੀ ਬਾਕੀ ਇਹ।
ਆਹ ਲਓ ਜੀ, ਚੱਡਾ ਚੁੱਡਾ ਬਹੁਤ ਸੋਹਣਾ ਸਾਫ ਆ, ਚੌਰਸ ਲੇਵੇ ਚੱਡੇ ਦੀ ਆ।
ਹਾਂ ਹਾਂਜੀ ਹਾਂ
ਥਣ ਥੁਣ ਵੀ ਪੂਰਾ ਜਿਹੜਾ ਦੋਸਤੋ ਲੰਬਾਈ ਦੇ ਵਿੱਚ ਨੋਕ ਵਾਲਾ ਥਣ। ਠੀਕ ਆ।
ਹਾਂ
ਤੇ ਦਿਨ ਹਜੇ ਲੈ ਜਾਊਗੀ ਹਫਤਾ ਖੰਡ ਉੱਪਰ, ਹਨਾ?
ਹਾਂ, ਲੈ ਜੂਗੀ ਜੀ, ਲੈ ਜੂਗੀ ਜੀ, ਬਾਕੀ ਕੋਈ ਪਤਾ ਵੀ ਨਹੀਂ ਆ ਜੀ।
ਹਫਤਾ, ਹਾਂਜੀ, ਹਫਤਾ ਖੰਡ ਸਮਾਂ ਲੈ ਜਾਊਗੀ।
ਹਾਂ ਹਾਂ, ਖੋਲ ਖੋਲ ਵੀਰ ਖੋਲ।
ਹਾਂ, ਲਿਆਓ ਜੀ ਵੀਰ, ਖੋਲ ਲਈਏ। ਸੂਆ ਦੋਸਤੋ ਦੂਜਾ ਮੰਨ ਲਏ, ਤੀਜਾ ਕੋਈ ਵੀਰ ਮੰਨ ਲਏ, ਆਪੋ ਆਪਣੀ ਸਮਝ ਹਰ ਇੱਕ ਨੇ ਵਰਤਣੀ ਆ।
ਹਾਂ
ਤੀਜਾ ਮੰਨ ਲਓ, ਦੂਜਾ ਮੰਨ ਕੇ ਖਰੀਦ ਲਿਓ।
ਹਾਂ
ਬਾਕੀ ਭਰਿਆ ਭਾਂਡਾ, ਤਸੱਲੀ ਆਪਦੀ ਤਿੱਪ ਕੇ ਕਰ ਲਿਓ। ਠੀਕ ਆ।
ਹਾਂ, ਨਿਕਲ।
ਦਿਨ ਹਜੇ ਘੱਟੋ ਘੱਟ 8-7 ਦਿਨ ਵੀ ਲੈ ਕੇ ਜਾ ਸਕਦੀ ਆ। ਵਹਿੜਾਂ ਦਾ ਜਿਹੜਾ ਦੋਸਤੋ ਬਣਾਥਣਾ ਉਹ ਕਾਫੀ ਹੁੰਦਾ। 5 ਦਿਨ ਕਹੀਏ ਤੇ 7 ਦਿਨ ਪਸ਼ੂ ਲੈ ਜਾਂਦਾ, ਤੇ ਹਫਤਾ ਕਹੀਏ ਤੇ ਕੋਈ 8 ਦਿਨ 9 ਦਿਨ, ਹਫਤੇ ਤੋਂ 2 ਦਿਨ ਅੰਦਰ ਵੀ ਸੂ ਸਕਦੀ ਹੈ, 2 ਦਿਨ ਬਾਹਰ ਵੀ ਸੂ ਸਕਦੀ ਹੈ। ਬਾਕੀ ਤਿਆਰੀ ਆ ਪ੍ਰੋਪਰ ਕਰੀ ਜਾਂਦੀ ਪਈ ਆ। ਚੱਡਾ ਚੁੱਡਾ ਤੁਸੀਂ ਵੇਖੋ, ਹਵਾਨਾ ਬਿਲਕੁਲ ਜਿਹੜਾ ਦੋਸਤੋ ਬਣਾਉਣਾ ਸ਼ੁਰੂ ਕੀਤਾ, ਫਿਕਸ ਜਿਹਾ ਆਰਡਰ ਰਹੂਗਾ। ਠੀਕ ਹੈ ਜੀ। ਟਾਇਟ ਕਸਮੇ ਦੇ ਵਿੱਚ ਰਹੂਗੀ, ਬਾਹਲਾ ਜਿਹੜਾ ਵਿਖਾਲਾ ਨਹੀਂ ਹੋਊਗਾ ਵੀ ਢਿੱਲਾ ਝੋਲੀ ਵਾਲਾ ਲੇਵਾ ਨਹੀਂ ਹੋਊਗਾ। ਠੀਕ ਆ।
ਹਾਂ
ਸੋ ਆਹ ਫੇਸ ਕੁਆਲਿਟੀ ਵੇਖੋ। ਠੀਕ ਹੈ।
ਹਾਂ, ਤੋਰੋ ਜੀ।
ਹਾਂ, ਤੋਰ ਲਈਏ ਜੀ।
ਠੀਕ ਆ। ਅੱਛਾ ਝੰਡੇ ਵੀਰ, ਕਿੰਨਾ ਮੁੱਲ ਇਹਦਾ ਰਹੂਗਾ?
ਮੁੱਲ ਵੀਰ ਜੀ ਇਹਦਾ ਵੀ ਆਪਾਂ 42,000 ਰੁਪਈਆ ਕਰ ਲਈਏ ਮੁੱਲ।
ਹਾਂ, 42 ਲੈਣ ਦੇਣ ਕੇ ਵਿੱਚੋਂ ਛੋਟ ਛੱਪਾ
ਹਾਂਜੀ ਹਾਂਜੀ, 40 ਦੀ ਦੇ ਦਈਏ, 40 ਦੀ ਹਾਂ ਨਾ ਕਰ ਦਈਏ, ਕੋਈ ਨਹੀਂ ਦੇ ਦਈਏ।
40,000 ਦੀ।
ਹਾਂਜੀ, ਕਿਸੇ ਵੇਲੇ ਭੈਣ ਭਰਾ ਨੇ ਕਿਸੇ ਦੂਰ ਨੇੜੋਂ ਆਉਣਾ ਵਾ।
ਹੂੰ,
ਬਾਕੀ ਵੈੜ ਬਣੂ ਬਣੂ ਚੰਗੀ ਉਸ ਤਰ੍ਹਾਂ ਵੈਸੇ, ਬਾਕੀ ਉੱਚੇ ਕੱਦ ਕਾਠ ਦੀ ਆ, ਜਾਇਜ਼ ਮਿਲੀਆਂ ਜਾਇਜ਼ ਹੀ ਦੇ ਦਈਏ, ਕਿਉਂ ਆਪਾਂ ਨੂੰ ਕਿਸੇ ਭੈਣ ਭਰਾ ਨੇ ਜਾਇਜ਼ ਕਰਕੇ ਦਿੱਤੀਆਂ ਹੀ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ ਨਾ ਗੱਲ?
ਲਓ ਜੀ, 40,000 ਦੇ ਵਿੱਚ ਦੋਸਤੋ ਜਿਹੜੀ ਤੁਹਾਨੂੰ ਇਹ ਵੈੜ ਮਿਲ ਜੂਗੀ, ਠੀਕ ਆ।
ਹਾਂਜੀ
ਸੋ ਬਿਲਕੁਲ ਨਿੱਗਰ ਲੇਵੇ ਦੀ ਰਹੂਗੀ, ਟੈਟ ਕਸਮਾ ਲੇਵਾ ਰਹੂਗਾ ਦੋਸਤੋ। ਬਾਕੀ ਥਾਣ ਥੁਣ ਪੂਰਾ ਮੁੱਠੀ ਵਾਲਾ, ਇੱਕ ਇਕੱਲੀ ਕਹਿਣ ਵਾਲੀ ਗੱਲ ਹੁੰਦੀ ਹੈ ਵੀ ਇੱਕ ਬੂਰਾ ਜਿਹੜਾ ਦੋਸਤੋ ਜਿਹੜਾ ਕੋਈ ਇੱਥੇ ਆਣ ਕੇ ਵੀਰ ਵੇਖੂਗਾ ਤਾਂ ਤਸੱਲੀ ਬਖਸ਼ ਪੂਰਾ ਥਣ ਹੋਊਗਾ, ਬਿਲਕੁਲ ਮੁੱਠੀ ਰੁੱਗ ਰੁੱਗ, ਠੀਕ ਆ।
ਹਾਂਜੀ,
ਚਬਾ ਚਬੂ ਦੀ ਚੰਗੀ ਨਿਕਲੂਗੀ, ਬਾਕੀ ਅੱਗੇ ਆਪਦੀ ਕੋਈ ਤਸੱਲੀ ਕਰੇ।
ਪੂਰਾ ਪੂਰਾ ਨੀਰਾ ਬਰਾਬਰ ਹੋਊਗਾ ਜੀ, ਤਿੱਪਣ ਤੁੱਪਣਾ ਕਰਮ ਵਾਲੀ ਵਧੀਆ ਜੀ।
ਬਿਲਕੁਲ ਜੀ ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਨੀਰਾ ਬਹੁਤ ਵਧੀਆ ਨਿਕਲਦਾ। ਹਾਂਜੀ ਹਾਂ
ਲਓ ਜੀ, ਇਹ ਵੀ ਦੋਸਤੋ ਬਿਲਕੁਲ 45 42 ਮੁੱਲ ਕਰਾ ਲਓ, 40,000 ਦੀ ਲੈ ਦੇ ਆ, ਠੀਕ ਆ। ਬੈੜ ਚੰਗੀ ਆ, ਪਸੰਦ ਆਊਗੀ, ਰੇਟ ਪੜਤਾ ਜਾਇਜ਼ ਆ।
ਹਾਂਜੀ,
ਅਗਲੀ ਇੱਕ ਆਹ ਬੈੜ ਤੁਹਾਨੂੰ ਦਿਖਾਉਣੀ ਹੈ, ਇਹ ਵੀ ਗੱਭਣੀ ਆ।
ਪਹਿਲਾਂ ਹਾਂਜੀ, ਇਹ ਗੱਭਣੀ ਆ ਜੀ, ਇਹ ਪਹਿਲਾ ਸੂਆ ਹੀ ਆ ਜੀ ਅਜੇ।
ਇਹ ਬੱਚੀ ਕਿੰਨਵੇਂ ਸੂਏ ਆ? ਪਹਿਲਾਂ ਨਹੀਂ ਆ।
ਹਾਂਜੀ, ਦੋ ਦੰਦ ਮੂੰਹ ਅਜੇ।
ਅੱਛਾ ਜੀ, ਲਓ ਜੀ, ਮੂੰਹੋਂ ਦੋ ਦੰਦ, ਠੀਕ ਆ ਜੀ।
ਹਾਂਜੀ ਹਾਂਜੀ, ਦੋਂਦੀ ਆ। ਹਾਂਜੀ ਹਾਂਜੀ, ਤੇ ਹਾਂਜੀ ਦਿਨ ਖੜਦੀ ਆ ਜੀ, ਖੋਲ ਫਿਰ, ਖੋਲ ਖੋਲ।
ਤੇ ਦਿਨ ਅਜੇ ਲੈ ਜੂ ਬਾਬਾ ਖੁੱਲੇ ਡੁੱਲੇ ਲੈ ਜੂ 10 ਤੋਂ 15 ਕੁ ਦਿਨ ਹਨਾ।
ਹਾਂਜੀ ਹਾਂਜੀ, ਖੜੂਗੀ, ਦਿਨ ਖੜੂਗੀ, ਬਣੂ ਬਣੂ ਚੰਗੀ ਬੱਚੀ, ਜਾਤ ਬਰੀਡ ਬੜੀ ਕਰਮਾਂ ਵਾਲੀ ਲੱਗੀ ਆ।
ਹੂੰ, ਲਓ ਜੀ, 10 ਤੋਂ 15 ਕੁ ਦਿਨ ਦਾ ਸਮਾਂ ਭਰਾਵੋ ਲੈ ਜਾਊਗੀ।
ਹਾਂ ਹਾਂ
ਪੂਰੀ ਨਿੱਗਰ ਆ, ਹਾਈਟ ਮੀਡੀਅਮ ਆ, ਨਵੀਂ ਵੱਛੀ ਆ, ਪਹਿਲਣ ਦੋਂਦੀ, ਮੂੰਹੋਂ ਦੋਂਦੀ ਚੌਕੀ ਦੋਂਦੀ ਹੋਵੇਗੀ, ਠੀਕ ਆ ਜੀ।
ਹਾਂ,
ਤੇ ਪਹਿਲਣ ਵੱਛੀ ਨੇ ਸੂਣਾ, ਬਾਕੀ ਪੂਰੀ ਫਰਤੀਲੀ ਆ, ਜੋਸ਼ ਵਿੱਚ ਆ, ਕਿਉਂਕਿ ਪਹਿਲਣ ਵੱਛੀ ਆ, ਠੀਕ ਆ।
ਹੂੰ,
ਆਹ ਦੇਖੋ, ਹਾਂ ਜੀ ਹਾਂਜੀ, ਵੇਖ ਸੰਭਲ ਕੇ ਤੋਰਿਓ।
ਚੱਲ ਜਾ ਲੈ ਜਾ
ਹਾਂ,
ਚੰਗਾ,
ਆਹ ਲਓ ਜੀ, ਥਣ ਥੁਣ ਪੂਰਾ ਕੱਢੂਗੀ ਹੈ।
ਕੱਢੂਗੀ ਪੂਰਾ ਹੀ ਅਜੇ ਤੇ ਦਿਨ ਖੜੂਗੀ ਬੱਚੀ ਕਰਮਾਂ ਵਾਲੀ।
ਆਹ ਵੇਖ, ਨਵੀਂ ਵੱਛੀ ਆ ਦੋਸਤੋ। ਬਾਕੀ ਥਣ ਥੁਣ ਦੀ ਸਾਈਜ਼ ਜੇਕਰ ਆਪਾਂ ਦੇਖ ਰਹੇ ਹਾਂ ਤਾਂ ਪੂਰਾ ਮੁੱਠੀ ਵਾਲਾ ਥਣ ਬਣਾ ਜਾਊਗੀ, ਠੀਕ ਆ।
ਹੂੰ, ਹਾਂ ਹਾਂਜੀ ਹਾਂ
ਸੂਣ ਤੋਂ ਬਾਅਦ ਪਸਮਾ ਜਦੋਂ ਹੋਇਆ ਤੇ ਥਣ ਮੁੱਠੀ ਵਾਲਾ ਬਣ ਜਾਊਗਾ। ਵੱਛੀ ਬਿਲਕੁਲ ਮੀਡੀਅਮ ਹਾਈਟ ਦੇ ਵਿੱਚ ਆ, ਨਵੀਂ ਵੱਛੀ ਆ, ਬਿਲਕੁਲ ਤੁਹਾਡੇ ਬਿਲਕੁਲ ਸਾਹਮਣੇ ਕੀਤੀ ਆ ਵੀਰ ਝੰਡੇ ਸਿੰਘ ਨੇ।
ਹਾਂਜੀ ਹਾਂ, ਮੁੱਲ ਇਹਦਾ ਜਾਇਜ਼ ਹੀ ਕਰ ਲਈਏ ਸੰਧੂ ਸਾਹਿਬ।
ਝੰਡੇ ਵੀਰ, ਇਹਦਾ ਮੁੱਲ ਕੀ ਕਰਾਂਗੇ ਫਿਰ? ਆ
ਹੁਣ ਚਲੋ ਅਜੇ ਬੱਚੀ ਸਾਹਮਣੀ ਪੂਣੀ ਪੈਣੀ ਆ, 10-15 ਦਿਨ ਵੱਛੀ ਸਾਹਮਣੀ ਪਊਗੀ, ਕਹੇ ਭੈਣ ਭਰਾ ਨੇ ਸਾਹਮਣੀ ਆ।
ਹਾਂਜੀ ਹਾਂਜੀ, ਹਾਂ,
ਤੇ ਮੁੱਲ ਵੀਰ ਜੀ ਇਹਦਾ 32,000 ਰੁਪਈਆ ਕਰ ਲਈਏ।
32,000, ਠੀਕ ਆ ਜੀ,
ਹਾਂਜੀ ਹਾਂਜੀ, ਤੇ ਦੇ ਦਈਏ, ਕੋਈ ਨਹੀਂ ਕਰ ਲਾਂਗੇ ਮਾਣ ਤਾਣ ਵਿੱਚੋਂ।
ਠੀਕ ਹੈ।
ਹਾਂਜੀ ਹਾਂਜੀ, ਜਾਨ ਮੰਨ ਲਓ ਇਹ ਗੱਲ ਹੈਗੀ ਆ 30,000 ਦੀ ਦੇ ਦਈਏ।
ਨਹੀਂ ਦੇ ਦਿਓ ਅੱਜ ਵੀ ਜਾਣ ਫਿਰ ਜਿਵੇਂ ਸ਼ੂਕਦੀਆਂ
ਹਾਂ ਨਾ, ਹਾਂਜੀ, ਸ਼ੂਕ ਦੀਆਂ ਜਾਣ ਕੇ ਕਰਮਾਂ ਜੀ ਵੇ ਪਰੀਆਂ ਵਾ।
ਵੀ ਸ਼ੂਕਦੀਆਂ ਜਾਣ ਹੈ। ਆ ਲਓ ਜੀ,
ਵੇਖੋ ਇਹਨਾਂ ਦੇ ਜਿਹੜਾ ਇਹਨਾਂ ਦੀ ਕਰਮਾਂ ਵਾਲੀ ਦੀ ਸੇਵਾ ਕਰਦਾ ਨਾ, ਉਹਨੂੰ ਤੇ ਤਾਰਦੀਆਂ, ਫੁੱਲ ਦਿੰਦੀਆਂ, ਲੋਕਾਂ ਦੇ ਗੋਹੇ 'ਚ ਵੜੇ ਫਿਰਦੇ ਆ, ਉਹ ਕਰਦੇ ਆ।
ਬਿਲਕੁਲ, ਹਾਂ,
ਮਹਾਰਾਜ ਇਹਨਾਂ ਅਸੀਂ ਕਰਮਾਂ ਵਾਲਾ ਗੋਹਾ ਗਿਣਦੇ, ਗੋਹੇ ਨੂੰ ਮੱਥਾ ਟੇਕਦੇ ਆ। ਇਹ ਭਾਗਾਂ ਵਾਲਾ ਘਰ ਆ।
ਬਸ ਬਸ ਜੀ, ਬਿਲਕੁਲ ਜੀ ਬਿਲਕੁਲ।
ਹਾਂਜੀ, ਜਿੱਥੇ ਕਰਮਾਂ ਵਾਲੀਆਂ ਜਾਂਦੀਆਂ।
ਨਹੀਂ ਜਾਂਦੀਆਂ ਜਾਂਦੀਆਂ, ਠੀਕ ਆ, ਤੇ ਬਾਰੇ ਨਿਆਰੇ ਕਰ ਦਿੰਦੀਆਂ ਕਿ।
ਹਾਂਜੀ ਹਾਂਜੀ, ਤੇ ਹਾਂਜੀ ਬਾਰੇ ਨਿਆਰੇ ਕਰ ਦਿੰਦੀਆਂ ਜੀ ਇਹ।
ਤੇ ਬੱਚੀ ਸੋਹਣੀ ਆ ਦੋਸਤੋ, 32 33 32 ਕੁ ਹਜ਼ਾਰ ਜਿਹੜੀ ਆ ਲੈਣ ਦੇਣ ਵਾਲੀ ਗੱਲਬਾਤ, ਠੀਕ ਆ।
ਹਾਂ ਹਾਂਜੀ ਹਾਂਜੀ, ਬਸ ਹਾਂਜੀ, ਮੂੰਹੋਂ ਦੋ ਦੰਦ ਆ।
ਵਿੱਚੋਂ ਮਾਣ ਤਾਨ ਜਿਹੜਾ ਕੋਈ ਪਿਆਰ ਮੁਹੱਬਤ ਆ, ਕੋਈ ਛੋਟ ਛੱਪਾ, ਉਹ ਮੌਕੇ ਤੇ ਹੋ ਜਾਊਗਾ।
ਹਾਂਜੀ ਹਾਂਜੀ, ਮੌਕੇ ਤੇ ਹੋ ਜੂ। ਹਾਂਜੀ ਹਾਂਜੀ
ਵੱਛੀ ਚੰਗੀ ਆ। ਅੱਛਾ ਵੀਰ ਝੰਡੇ, ਇਸ ਤੋਂ ਬਾਅਦ ਆਪਾਂ ਇੱਕ ਅਗਲੀ ਆਹ ਬੈੜ ਦਿਖਾ ਦਈਏ।
ਹਾਂਜੀ।
ਇਹ ਸੂਈ ਹੈ ਹੋਣੀ?
ਇਹ ਹੁਣੇ ਸੂਈ ਹੈ ਜੀ, ਆ ਵੇਖੋ ਜੀ ਹੁਣੇ।
ਲਓ ਜੀ, ਕੁਝ ਕੁ ਟਾਈਮ ਪਹਿਲਾਂ ਜਿਹੜੀ ਦੋਸਤੋ ਮੇਰੇ ਜਸਟ ਵਿਜ਼ਿਟ ਕਰਨ ਤੋਂ ਪਹਿਲਾਂ ਹੀ ਜਿਹੜੀ ਆ ਦੋਸਤੋ ਸੂਈ ਆ।
ਖੋਲ ਖੋਲ ਦੇ, ਖੋਲ ਦੇ, ਖੋਲ ਦੇ।
ਜੇਰ ਹਜੇ ਪਾਉਣੀ ਬਾਕੀ ਆ, ਠੀਕ ਆ, ਜੇਰ ਪੈਣੀ ਬਾਕੀ ਆ।
ਹਾਂ
ਬਾਕੀ ਠੰਡੀ ਧੀਰੀ ਸੀਲ ਸਾਊ ਆ, ਤੁਸੀਂ ਆਪ ਹੀ ਦੇਖ ਲਓ, ਠੀਕ ਆ, ਕਰੋ ਤਸੱਲੀ।
ਹਾਂ।
ਤੇ ਝੰਡੇ ਭਾਈ, ਇਹ ਸੂਆ ਕਿੰਨਵਾਂ ਹੋਊਗੀ?
ਇਹ ਪਹਿਲਾ ਸੂਆ ਹੀ ਆ ਜੀ ਇਹ ਵੀ।
ਆ ਪਹਿਲਾਂ ਨਹੀਂ ਸੂਈ ਆ ਪਲੂਣੀ?
ਹਾਂਜੀ ਹਾਂਜੀ। ਅਜੇ ਜਿਹੜੇ ਦੰਦ ਚ ਹੁੰਦੇ ਨਾ ਦੋਂਦੇ, ਦੋ ਦੰਦ ਜਿਹੜੇ ਕੱਢਣੇ ਆ, ਉਹ ਅਜੇ ਉੱਗਣ ਦੇ ਇਹਦੇ ਕਰਮ ਵਾਲੀ ਦੇ।
ਹਾਂ ਹਾਂ ਜਾ, ਠੀਕ ਆ,
ਹਾਂਜੀ ਹਾਂਜੀ, ਦੋ ਦੰਦ ਅਜੇ ਗਾਉਣ ਦੇ ਹੀ ਆ।
ਠੀਕ ਆ ਜੀ,
ਹਾਂਜੀ ਹਾਂਜੀ। ਫੇਸ ਕੁਆਲਿਟੀ ਵੇਖੋ, ਜੰਮੀ ਪਲੀ ਵੇਖੋ, ਵੱਛੀ ਠੰਡੀ ਧੀਰੀ ਬੜੀ ਆ।
ਬਿਲਕੁਲ। ਬਾਕੀ ਸੂਣ ਤੋਂ ਬਾਅਦ ਵੀ ਇੱਕ ਹਿਸਾਬ ਦੀ ਵੇਖੋ ਗੁਲਾਈ ਗਲੂਈ ਪੂਰੀ ਉਸੇ ਤਰ੍ਹਾਂ ਹੀ ਆ, ਠੀਕ ਆ।
ਹਾਂ ਹਾਂਜੀ, ਉਸੇ ਤਰ੍ਹਾਂ ਹੀ ਆ।
ਥੋੜਾ ਲੱਪਾ ਜਿਹਾ ਪਸ਼ੂ ਲਾ ਜਾਂਦਾ ਸੂਣ ਤੋਂ ਬਾਅਦ, ਪਰ ਫਿਰ ਇਹਦਾ ਵੀ ਵੇਖੋ ਵੀ ਪੂਰੀ ਗੁਲਾਈ ਆ।
ਅਜੇ ਆ ਮੱਟੂ ਭੱਟੂ ਜਿਹਾ ਵੇਖੋ ਕੁੜੀਆ, ਇਹ ਜ਼ਿਆਦਾ ਹੈ ਵੱਛਾ ਵੱਛਾ ਵਾ।
ਵੇਖੋ ਵੱਛਾ ਬਿਲਕੁਲ ਗਿੱਲੇ ਨਾੜੂ ਤੇ ਆ ਦੋਸਤੋ, ਨਾਲ ਕੋਈ ਅੱਧਾ ਘੰਟਾ, ਘੰਟਾ ਡੇਢ ਘੰਟਾ ਪਹਿਲਾਂ ਸੂਈ ਆ ਤੇ ਜੇਰ ਅਜੇ ਪੈਣੀ ਬਾਕੀ ਹਨਾ।
ਹਾਂਜੀ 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 ਹਾਂਜੀ, ਜੇਰ ਪੈਣੀ ਬਾਕੀ ਆ ਜੀ।
ਲਓ ਵੀ ਤੋਰ ਕੇ ਜਿਹੜੀ ਆ ਦੋਸਤੋ ਤੁਹਾਨੂੰ ਤਸੱਲੀ ਨਾਲ ਦਿਖਾਉਣੇ ਆ, ਜੇਰ ਪੈਣੀ ਬਾਕੀ ਆ।
ਹਾਂਜੀ ਹਾਂਜੀ,
ਬਾਕੀ ਲੜ ਜਿਹੜਾ ਬਿਲਕੁਲ ਤੁਸੀਂ ਦੇਖ ਰਹੇ ਹੋ ਪਿੱਛੇ ਲੜ ਲਮਕ ਰਿਹਾ, ਕੋਈ ਅੱਧੇ ਘੰਟੇ ਘੰਟੇ ਤੱਕ ਜਿਹੜੀ ਆ ਦੋਸਤੋ ਜੇਰ ਪ੍ਰੋਪਰ ਪੈ ਜਾਊਗੀ, ਠੀਕ ਆ। ਨਿੱਗਰ ਬਿਲਕੁਲ ਗੁਲਾਈ ਦੇ ਵਿੱਚ, ਠੀਕ ਆ, ਗੋਲ ਪੂਰੀ ਰਾਜੀ, ਵਜਨ ਵੁਜਨ ਵਾਲੀ, ਹਾਈਟ ਮੀਡੀਅਮ ਆ, ਸੋ ਪੂਰੀ ਨਿੱਗਰ। ਸੂਣ ਤੋਂ ਬਾਅਦ ਵੀ ਇੱਕ ਜੱਜਮੈਂਟ ਨਹੀਂ ਹੁੰਦੀ, ਐਂ ਲੱਗਦਾ ਵੀ ਹਜੇ ਜਿਵੇਂ ਪਸ਼ੂ ਨੇ ਸੂਣਾ ਹੁੰਦਾ ਹਨਾ, ਵੀ ਕਈ ਵਾਰ ਪਸ਼ੂ ਲੱਪਾ ਜਿਹਾ ਲਾ ਜਾਂਦੇ ਆ।
ਪੂਰੇ ਨਿੱਗਰ ਆ ਜੀ। ਸਹੀ ਗੱਲ, ਸਹੀ ਗੱਲ ਆ। ਬਹੁਤ ਕਰਮਾਂ ਵਾਲੀ ਇਹ ਗੱਲ ਹੈਗੀ ਆ ਵੀ ਸਾਂਭੀ ਸੰਭਾਈ ਕਰਮਾਂ ਵਾਲੀ ਬੜੀ ਆ।
ਹਾਂ, ਸੰਭੀ ਸੁੰਭੀ ਚੰਗੀ ਹੈ,
ਥੱਲੇ ਬੰਨ ਥੱਲੇ। ਤੇ ਇਹ ਆ ਵੀ ਬਹੁਤ ਪਿਆਰੀ ਵੱਛੀ ਆ ਜੀ। ਇਹ ਸ਼ੌਂਕ ਵਾਲੇ ਨੇ ਕਿਸੇ ਨੇ ਵੀਰ ਭਰਾ ਨੇ ਖੜਨੀ ਆ, ਠੀਕ ਆ ਨੀ ਗੱਲ?
ਬਿਲਕੁਲ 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 ਬਿਲਕੁਲ।
ਤੇ ਇਹ ਆ ਵੀ
ਲਓ ਜੀ,
ਬਾਕੀ ਚਵਾ ਚਵਾ ਚੂ ਬਹੁਤ ਆ।
ਠੀਕ ਆ, ਵੱਛੀ ਚੰਗੀ ਆ ਦੋਸਤੋ, ਓਵਰਆਲ ਜਿੰਨੀ ਵੱਛੀ ਆ ਸਾਰੀ ਚੰਗੀ ਆ।
ਹਾਂਜੀ ਹਾਂਜੀ। ਹਾਂ
ਮਗਰ ਵੱਛਾ, ਵੱਛਾ ਵੀ ਪੂਰਾ ਨਿੱਗਰ, ਠੀਕ ਆ, ਤੇ ਫੇਸ ਕੁਆਲਿਟੀ ਬਿਲਕੁਲ ਚੰਗੀ, ਠੰਡੀ ਧੀਰੀ ਆ, ਸੀਲ ਸਾਊ।
ਹਾਂ ਹਾਂ।
ਆ ਲਓ, ਠੀਕ ਆ ਜੀ। ਅੱਛਾ ਝੰਡੇ ਵੀਰ, ਫਿਰ ਇਹ ਕਿੱਥੋਂ ਕੁ ਤੱਕ ਦੇ ਦੇਣੀ ਆ?
ਇਹ ਵੀਰ ਜੀ ਮੁੱਲ ਤੇ ਭਾਵੇਂ 45 ਕਰ ਲਈਏ ਤੇ 50 ਵੀ ਕਰ ਲਈਏ, ਪਰ ਨਹੀਂ ਵੱਛੀ ਨਾ ਆਪਾਂ ਹਾਂ ਨਾ ਨਾ ਮੰਨ ਲਓ 40,000 ਦੀ ਵੱਛੀ ਦੇ ਦਈਏ।
ਆ ਹਾਂ, 40।
ਹਾਂਜੀ, ਵੱਛੀ ਬਹੁਤ ਪਿਆਰੀ ਆ, ਠੰਡੀ ਧੀਰੀ ਕਰਮ ਵਾਲੀ ਆ, ਫਿਰ ਜੰਮੀ ਪਲੀ ਬੜੀ ਆ।
ਹਾਂ
ਦੁੱਧ ਵੀ ਵੱਛੀ ਕੱਢੂਗੀ 15-16 ਲੀਟਰ, ਇਹ ਨਹੀਂ ਵੀ ਮੰਨ ਲਓ ਆਪਾਂ ਜ਼ਿਆਦੇ, ਬਾਕੀ ਕੋਈ ਐਡਾ ਕੋਈ ਕੱਦ ਨਿੱਕਾ ਵੀ ਨਹੀਂ ਵੇਖੋ ਕਿ ਨਹੀਂ, ਨਵਾਉਣ ਧੋਣ ਚਾਹੇ ਕੋਈ ਹੱਡ ਕਰਮ ਵਾਲੀ ਦਾ ਕਿ ਨਹੀਂ।
ਹਾਂ ਹਾਂ, ਨਹੀਂ ਪੂਰੀ ਆ, ਰਲਦੀ ਮਿਲਦੀ ਆ, ਮੀਡੀਅਮ ਹਾਈਟ ਆ, ਮੀਡੀਅਮ ਹਾਈਟ ਆ ਜਾਂਦੀ।
ਹਾਂਜੀ ਹਾਂਜੀ, ਐ ਗੋਲੋ ਮੋਲੋ ਜੀ, ਇਹ ਸ਼ੌਂਕ ਵਾਲੇ ਕਹੇ ਵੀਰ ਭਰਾ ਨੇ ਜਿੰਨੇ ਕੱਲੀਆਂ ਕੁੱਲੀ ਘਰੇ ਰੱਖਣੀ ਆ, ਤੇ ਇਹ ਆ ਵੀ ਉਹ ਸ਼ੌਂਕ ਨਾਲ ਕਈ ਮੰਨ ਲਓ ਇਹੋ ਜਿਹੀਆਂ ਚੀਜ਼ਾਂ ਲੈਂਦੇ ਆ, ਅਸੀਂ ਵੀ ਸ਼ੌਂਕ ਨਾਲ ਹੀ ਲੈਂਦੇ ਆ।
ਬਿਲਕੁਲ ਜੀ, ਹਾਂ ਬਿਲਕੁਲ
ਮੰਨ ਲਓ ਸਾਨੂੰ ਇਹ ਕਰਮਾਂ ਵਾਲੀਆਂ ਸਾਂਭਣ ਦਾ ਸ਼ੌਂਕ ਇੰਨੀਆਂ ਕਿ ਵੀ ਇਹੋ ਜਿਹੀਆਂ ਚੰਗੀਆਂ ਸੋਹਣੀਆਂ ਸੁਨੱਖੀਆਂ ਵੀ ਕੋਈ ਨਿੰਦੇ ਨਾ ਆਣ ਕੇ।
ਬਿਲਕੁਲ, ਸਹੀ ਹੈ, ਸਹੀ ਹੈ।
ਹਾਂਜੀ ਹਾਂਜੀ। ਪਰ ਜਿਹੜੇ ਭੈਣ ਭਰਾ ਨੇ ਖੜਨੀ ਹੁੰਦੀ ਨਾ, ਉਹ ਮੰਨ ਲਓ ਆਨਲਾਈਨ ਮੰਗਾਉਣੀ ਆ, ਉਹਨੂੰ ਆਪਾਂ ਦੁੱਧ ਵੀ 2 ਕਿਲੋ ਘੱਟ ਦੱਸੀਦਾ ਜੀ।
ਤੇ ਹਾਂਜੀ, ਹਾਂ ਆਹਾ,
ਇੱਥੇ ਜਿਹੜਾ ਚੋਊ ਉਹਨੂੰ 2 ਕਿਲੋ ਵੱਧ, 2-3 ਕਿਲੋ ਵੱਧ ਚਵਾਵਾਂਗੇ, ਮੰਨ ਲਓ ਹੋਊ ਓਨਾ ਹੀ ਉਹਦੇ ਥੱਲੇ।
ਹਾਂ
ਬਾਕੀ ਆ ਵੀ ਕਈ ਵਾਰੀ ਜਾ ਕੇ ਨਾ ਡੰਗਰ ਦਾ ਤੁਹਾਨੂੰ ਪਤਾ ਵੀ ਨਵੇਂ ਥਾਂ ਜਾਣਾ ਵਾ, ਜਿੱਦਾਂ ਡੰਗਰ ਨੇ ਕਈ ਕਰ ਜਾਂਦੇ, ਕਈ ਨਹੀਂ ਕਰਦੇ।
ਹੂੰ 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 ਹੂੰ
ਕਈ ਦੇ ਕੁੜੀਆਂ ਇਹ ਗੱਲ ਤੁਹਾਨੂੰ ਦੱਸਣ ਦੇ, ਅਸੀਂ ਕੋਈ 18 ਲੀਟਰ ਦਾ ਵੈੜ ਥੱਲੋਂ ਦੁੱਧ ਚੋ ਕੇ ਲਿਆਂਦਾ ਦੋ ਡੰਗ, ਇੱਥੇ ਆਣ ਕੇ ਸਾਡੇ ਕੋਲ ਕੁੜੀਆ ਉਹ 10-12 ਕਿਲੋ ਦੇਣ ਦਈ ਆ।
ਹਾਂ, ਬਿਲਕੁਲ ਜੀ, ਬਿਲਕੁਲ
ਦੋ ਦਿਨ ਪੱਠੇ ਹੀ ਨਹੀਂ ਖਾਦੇ, ਦੁੱਧ ਉਹਨੇ ਕੀ ਦੇਣਾ।
ਬਿਲਕੁਲ ਜੀ। ਚਲੋ ਠੀਕ ਹੈ ਜੀ, ਠੀਕ ਆ।
ਤੇ ਆਹ ਗੱਲ ਨੇ। ਹਾਂਜੀ
ਇਹ ਵੈੜ ਜਿਹੜੀ ਆ ਦੋਸਤੋ ਬਿਲਕੁਲ ਰੇਟ 40,000 ਦੇ ਵਿੱਚੋਂ ਛੋਟ ਛੱਪਾ।
ਹਾਂਜੀ ਹਾਂਜੀ, ਚੋਰ ਚੱਪਾ ਹੀ ਹੋਣਾ ਜੀ।
40,000 ਚੋਂ ਨਾ, 40,000 ਚੋਂ।
ਹਾਂਜੀ
ਲਓ ਵੀ ਵੈੜ ਚੰਗੀ ਹੈ, ਜ਼ਰੂਰ ਹੱਥ ਪਾ ਲਿਓ ਮੇਰਾ ਵੀਰ ਕੋਈ।
ਹਾਂ
ਇਸ ਤੋਂ ਬਾਅਦ ਆ ਝੋਟੀ ਵਾਲਾ ਆ ਜਾਈਏ ਜੀ।
ਹਾਂਜੀ ਹਾਂਜੀ, ਇਹ ਵੀ ਗੱਭਣ ਆ ਜੀ।
ਇਹ ਵੀ ਝੋਟੀ ਗੱਭਣ ਆ, ਠੀਕ ਹੈ ਜੀ।
ਹਾਂਜੀ
ਆ ਵੀ ਬਿਲਕੁਲ ਵੇਖੋ ਦੋਸਤੋ, ਠੀਕ ਆ, ਪੂਰਾ ਜਾਪਾਨੀ, ਠੀਕ ਆ।
ਹਾਂਜੀ ਹਾਂਜੀ, ਹਾਂ ਵੇਖੋ, ਹਾਂ ਇੱਦਾਂ ਹੀ।
ਆਹ ਵੇਖੋ ਤੁਸੀਂ ਝੋਟੀ, ਠੀਕ ਆ, ਵੀ ਠੰਡੀ ਧੀਰੀ ਆ, ਨਹੀਂ ਤਾਂ ਵਹਿੜਾਂ ਹੱਥ ਲਵਾਉਂਦੀਆਂ ਤੇ ਝੋਟੀਆਂ ਤਾਂ ਮੱਝਾਂ ਲਵਾਉਂਦੀਆਂ ਹੀ ਨਹੀਂ ਇਸ ਤਰ੍ਹਾਂ।
ਹਾਂਜੀ ਹਾਂਜੀ,
ਅੱਛਾ ਬਾਈ ਝੰਡੇ ਵੀਰ, ਇਹ ਸੂਆ ਕਿੰਨਵਾਂ ਸੂੰਦੀ ਪਈ?
ਦੂਜਾ ਸੂਆ ਸੂਣਾ ਹੀ ਇਹਨੇ।
ਦੂਜਾ।
ਹਾਂਜੀ, ਦੂਜਾ ਸੂਆ ਸੂਣਾ ਹੀ।
ਸਿੰਗਾ ਸੁੰਗਾ ਦੀ ਥੋੜੀ ਖੁੱਲੀ ਕਰਕੇ ਆ ਬਾਕੀ ਇਹ।
ਹਾਂਜੀ, ਬਾਕੀ ਸਿੰਘਾਂ ਦੀ ਖੁੱਲੀ ਕਰਕੇ ਰੇਟ ਤੁਹਾਨੂੰ ਦੱਸਾਂ ਥੋੜਾ ਜਿਹਾ ਜਾਇਜ਼ ਆ।
ਹਾਂ
ਇੱਕ ਚਲੋ ਮੈਂ ਤੁਹਾਨੂੰ ਦੱਸਦਾ ਗੱਲ ਵੀ ਕਈ ਨਾ ਵੀਰ ਚਲੋ ਸਵਾਲ ਕਰਨਗੇ ਵੀ ਮੰਨ ਲਓ ਪੂਛ ਵੀ ਥੋੜੀ ਜਿਹੀ ਇਹਦੀ ਉੱਚੀ ਆ, ਕਿਤੇ ਨਿੱਕੀ ਹੁੰਦੀ ਦੀ ਕਿਤੇ ਟੁੱਟ ਟੱਟ ਗਈ।
ਹਾਂਜੀ, ਅੱਛਾ, ਆ ਟੁੱਟ ਗਈ ਆ ਪੂਛ।
ਤੇ ਮੈਂ ਨਾ ਚਲੋ ਜਿਹੜਾ ਬੰਦਾ ਨਾ ਮੰਨ ਲਓ ਲੈਣ ਦਿਆ ਨਾ ਮੈਂ ਉਦਣ, ਤੇ ਉਹ ਮੈਨੂੰ ਆਂਦਾ ਮੈਨੂੰ ਪਾਊ, ਮੈਂ ਕਿਹਾ ਵੀ ਕਈ ਹੁਣ ਪੂਛ ਬੰਨ੍ਹ ਇਹਦੀ ਬੰਨਣੀ ਨਹੀਂ ਪੈਣੀ, ਹੈਂ, ਨਾਲੇ ਨਾ ਵੱਜੂਗੀ ਨਾ ਲਵੇੜੂਗੀ, ਹੈਂ।
ਹਾਂ ਹਾਂ, ਨਹੀਂ ਪੈਣੀ ਨਾ, ਬਿਲਕੁਲ ਬਿਲਕੁਲ ਨਾ ਮੂੰਹ ਮਾਤੇ ਵੱਜੇ। ਚਲੋ
ਬਾਕੀ ਜਾਇਜ਼ ਆ ਜੀ ਇੰਨੀ, ਚਲੋ ਜ਼ਿਆਦਾ ਇੰਨੀ ਹੋਵੇ ਉਹ ਬੁਰੀ ਲੱਗਦੀ ਆ, ਇੱਥੋਂ ਤੱਕ ਇੰਨੀ ਚਲੋ ਇਹ ਗੱਲ ਹੈਗੀ ਆ।
ਹਾਂ ਹਾਂ ਹਾਂ, ਨਹੀਂ ਬਿਲਕੁਲ ਸਾਰ ਸਾਰ ਪੂਰੀ ਕੱਜਦੀ ਆ ਤੇ ਬਿਲਕੁਲ ਗੋਡਿਆਂ ਤੱਕ ਜਿਹੜੀ ਟੱਚ ਆ, ਪੂਛ ਹਵਾਨੇ ਲੇਵੇ ਤੱਕ ਆਉਂਦੀ ਆ।
ਹਾਂਜੀ, ਬਾਕੀ ਇਹ ਗੱਲ ਹੈਗੀ ਵੀ ਵੇਖੋ ਝੋਟੀ ਪੱਧਰੀ ਖੋਲ। ਹਾਂਜੀ, ਅਜੇ ਦਿਨ 5-7 ਖੜੂਗੀ ਤੇ।
ਤੇ ਪੂਛੋਂ ਬੇਸ਼ੱਕ ਜਿਹੜੀ ਦੋਸਤੋ ਲੰਡੀ ਹਾਫ, ਜਿਹੜੀ ਪੂਛ ਪ੍ਰੋਪਰ ਪੂਰੀ ਆ ਹਾਫ।
ਹਾਂ ਹਾਂਜੀ
ਤੇ ਝੋਟੀ ਜਿਹੜੀ ਆ ਦੋਸਤੋ ਦੂਜਾ ਸੂਆ ਸੂਣੀ ਆ, ਠੀਕ ਆ, ਤੇ ਵਜਨ ਵਜੂਦ ਵਾਲੀ ਆ ਪੂਰੀ ਵੇਖੋ, ਠੀਕ ਆ।
ਹਾਂਜੀ, ਵੱਡੀ ਝੋਟੀ ਆ ਜੀ ਵੇਖੋ। ਹਾਂਜੀ, ਵੇਖੋ ਵਜਨ ਵਜੂਦ ਵਾਲੀ ਕਰਮਾਂ ਵਾਲੀ ਪੂਰੀ।
ਦੂਜਾ ਸੂਆ ਸੂਣਾ ਜਿੱਦਾਂ ਇੱਕ ਥਣ ਵਾਈਟ, ਚਾਰ ਥਣ ਦੋਸਤੋ ਬਿਲਕੁਲ ਇੱਕੋ ਜਿਹੇ ਥਣ ਨੇ, ਇੱਕੋ ਜਿਹਾ ਲੇਵਾ।
ਹੂੰ ਹੂੰ, ਹਾਂ ਵੇਖੋ, ਹਾਂ ਲੰਮੀ ਲੰਮੀ ਲਓ।
ਥਣ ਭਾਂਡਾ ਜਿਹੜਾ ਦੋਸਤੋ ਮੇਨ ਇੱਕ ਮਾਇਨੇ ਰੱਖਦਾ ਵੀ ਥਣ ਭਾਂਡਾ, ਥਣ ਭਾਂਡੇ ਦੀ ਬਹੁਤ ਜ਼ਿਆਦਾ ਸੋਹਣੀ ਆ, ਸੁਚੱਜੀ ਆ ਪੂਰੀ।
ਹਾਂ ਹਾਂਜੀ
ਸੋ ਪਤਲੇ ਪਿੰਡੇ ਦੀ ਸਿੰਗਲ ਹੱਡੀ ਤੇ ਝੋਟੀ ਸੋਹਣੀ ਆ, ਠੀਕ ਆ ਜੀ।
ਹੂੰ ਹਾਂਜੀ
ਬੇਸ਼ੱਕ ਸਿੰਗ ਦੇ ਵਿੱਚ ਥੋੜਾ ਜਿਹਾ ਜਿਹੜਾ ਖੁੱਲਾਪਣ ਮਹਿਸੂਸ ਤੇ ਪੂਛ ਜਿਹੜੀ ਆ ਥੋੜੀ ਜਿਹੀ ਲੰਡੀ, ਬਾਕੀ ਹਵਾਨੇ ਲੇਵੇ ਦੀ ਬਹੁਤ ਜ਼ਿਆਦਾ ਸਾਫ਼ ਆ, ਠੀਕ ਆ।
ਹਾਂਜੀ,
ਕਈ ਵਾਰ ਆਪਾਂ ਦੋਸਤੋ ਜ਼ਿਆਦਾ ਪੈਸੇ ਵੀ ਲਾ ਲੈਂਦੇ ਆ ਤੇ ਉਹੋ ਜਿਹਾ ਲੇਵਾ ਆਰਡਰ ਜਿਹੜਾ ਉਹ ਵੇਖਣ ਦੇ ਵਿੱਚ ਨਹੀਂ ਮਿਲਦਾ ਪਸ਼ੂ ਦਾ।
ਹੂੰ ਮਿਲਦਾ। ਹਾਂਜੀ,
ਤੇ ਡੇਢ ਹਜੇ ਮੈਨੂੰ ਲੱਗਦਾ ਵੀ ਲੈ ਜਾਊ 5-7 ਨਾ, ਆਰਾਮ ਨਾਲ, ਢਿੱਲ ਢੁੱਲ ਬੜੀ ਹੈ।
ਲੈ ਜੂਗੀ ਜੀ, ਲਊ 5-7 ਦਿਨ। ਆ ਵੇਖੋ ਲੜ ਢਿੱਲ ਢੁੱਲ ਬੜੀ ਆ, ਵੇਖੋ ਪੱਧਰੀ ਮਗਰੋਂ ਝੋਟੀ।
ਹਾਂ ਚਲ 5-4 ਦਿਨ ਵੀ ਲੈ ਜੇ।
ਬਾਕੀ ਹਾਂਜੀ, ਅਜੇ ਇਹਨੇ ਤੁਹਾਨੂੰ ਦੱਸਣਾ ਬਣੂ ਬੁਣੂ ਕਰਮਾਂ ਵਾਲੀ ਬਹੁਤ ਵੈਸੇ।
ਬਿਲਕੁਲ, ਆਪਾਂ ਹਮੇਸ਼ਾ ਕਹਿੰਦੇ ਆ ਵੀ ਚਲੋ ਪਸ਼ੂ ਪੂਰੇ ਦਿਨਾਂ ਤੇ ਆਪਦਾ ਸੂਏ ਤੇ ਫਿਰ ਸਵਾਦ ਆ, ਘੜ ਕੇ ਸੂਆ ਮਾੜਾ ਹੁੰਦਾ ਤੇ ਪੂਰੇ ਦਿਨਾਂ ਤੇ ਸੂਏ ਸਵਾਦ ਫਿਰ ਆਉਂਦਾ।
ਹਾਂਜੀ, ਆ ਵੇਖੋ ਤੇ ਹਾਂਜੀ ਫਿਰ ਸਵਾਦ ਆ। ਹਾਂਜੀ ਹਾਂਜੀ ਹੁੰਦਾ। ਹਾਂਜੀ, ਇਹਦਾ ਵੀਰ ਜੀ ਹਾਂ ਨਾ ਝੋਟੀ ਦੇ ਦਈਏ, ਉਸ ਤਰ੍ਹਾਂ ਚਲੋ ਮੁੱਲ ਭਾਵੇਂ 75 ਵੀ ਕਰ ਲਈਏ, 80 ਕਰੀਏ, ਜੋ ਮਰਜ਼ੀ, 66,000 ਦੀ ਝੋਟੀ ਦੇ ਦਈਏ।
ਤੇ ਇਹਦਾ ਵੀਰ ਝੰਡੇ ਕਿੰਨਾ ਮੁੱਲ ਰਹੂਗਾ? ਹਾਂ, 66,000 ਦੀ, ਠੀਕ ਹੈ।
ਹਾਂਜੀ, 66,000 ਦੀ। ਬਾਕੀ ਝੋਟੀ ਬਹੁਤ ਸੋਹਣੀ ਆ, ਕਾਲੀ ਇੱਕ ਰੰਗ, ਚਲੋ ਅੱਖਾਂ ਬਿੱਲੀਆਂ, ਬਾਕੀ ਪੱਧਰੀ ਪੁੱਧਰੀ ਹੈ ਵੀ ਤੁਹਾਨੂੰ ਪਤਾ ਸੰਧੂ ਸਾਹਿਬ ਨਿੱਕੀ ਨਹੀਂ ਜੇ ਗੱਲ ਗਿਣੀ ਇਹਦੇ।
ਹਾਂ ਨਹੀਂ ਨਿੱਕੀ ਨਹੀਂ ਜੀ, ਮੀਡੀਅਮ ਹਾਈਟ ਦੇ ਵਿੱਚ ਆ ਜਾਂਦੀ ਹੈ, ਨਾ ਬਾਹਲੀ ਵੱਡੀ ਤੇ ਨਾ ਹੀ ਛੋਟੀ ਆ, ਵਿਚਲਾ ਸਾਈਜ਼ ਆ।
ਹਾਂ, ਨਾ ਬਾਹਲੀ ਵੱਡੀ।
ਜ਼ਿਆਦਾ ਮੱਝਾਂ ਝੋਟੀਆਂ ਆਪਾਂ ਇਸੇ ਸਾਈਜ਼ ਵਿੱਚ ਵੇਖਦੇ ਆ।
ਹਾਂਜੀ ਹਾਂਜੀ ਹਾਂਜੀ, ਬਾਕੀ ਚਲੋ ਹੁਣ ਗੱਬਣ ਗੁੱਬਣ ਕਰਕੇ ਮੈਂ ਕਿਹਾ ਚਲੋ ਇੰਨੇ ਦੇ ਦਈਏ, ਉਸ ਤਰ੍ਹਾਂ ਦੀ ਝੋਟੀ ਭਾਵੇਂ 75 80 ਦੀ ਵਿਕਦੀ ਆ ਜੀ, 75 76 ਦੀ ਤੇ ਹੱਸ ਕੇ ਵਿਕਦੀ ਆ, ਤੇ ਕਈ ਦੂਰੋਂ ਨੇੜੋਂ ਭੈਣ ਭਰਾ ਨੇ ਆਉਣਾ।
ਲਓ ਜੀ, ਠੀਕ ਹੈ ਜੀ, ਬਿਲਕੁਲ। ਬਾਕੀ ਥਣ ਥੁਣ ਦੀ ਵੰਡ ਜਿਹੜੀ ਆ ਦੋਸਤੋ ਚੰਗੀ ਆ, ਠੀਕ ਆ, ਜ਼ਰੂਰ ਤੁਸੀਂ ਸੰਪਰਕ ਕਰ ਲਿਓ।
ਹਾਂਜੀ ਹਾਂਜੀ ਹਾਂਜੀ
66,000 ਦੀ ਕਿੰਨੇ ਦੀ ਕਿਹਾ ਜੀ?
ਹਾਂਜੀ, 66,000 ਦੀ, 66,000 ਦੀ ਦੇ ਦਈਏ ਜੀ।
66,000 ਦੀ। ਝੰਡੇ ਵੀਰ ਪਸ਼ੂ ਅੱਜ ਇਹੋ ਸੀ ਆਪਣੇ ਕੋਲ 6 ਨਗ, ਤੇ ਨੰਬਰ ਆਪਣੇ ਜ਼ਰੂਰ ਬੋਲ ਦਈਏ।
ਹਾਂਜੀ ਹਾਂਜੀ, 6 ਨਗ ਸੀ ਜੀ। ਨੰਬਰ ਹੈਗਾ ਜੀ 98724 39717 ਤੇ ਪਿੰਡ ਕੈਰੋਂ,
ਹਾਂ ਹਾਂਜੀ।
ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ।
ਹਾਂਜੀ।
ਠੀਕ ਆ।
ਤੇ ਜਦੋਂ ਮਰਜ਼ੀ ਵੀਰ ਜੀ ਕੋਈ ਫੋਨ ਲਾਵੇ, ਇੱਕ ਨੰਬਰ ਉਹ ਕਈ ਵਾਰੀ ਉਹ ਕੋਈ ਬੰਦ ਹੋ ਜਾਂਦਾ, 82647 ਤੇ 20068।
ਆ ਠੀਕ ਹੈ ਜੀ।
ਹਾਂਜੀ।
ਠੀਕ ਆ।
ਦੋ ਨੰਬਰ ਆਈ, ਦੋ ਨੰਬਰਾਂ ਤੇ ਸੰਪਰਕ ਕਰ ਲਓ ਜਦੋਂ ਮਰਜ਼ੀ।
ਠੀਕ ਹੈ ਜੀ, ਮਿਹਰਬਾਨੀ।
ਹਾਂਜੀ, ਮਿਹਰਬਾਨੀ। ਬਾਕੀ ਚਲੋ ਕਈ ਵਾਰੀ ਕੋਈ ਭੈਣ ਭਰਾ ਕੋਈ ਬਾਹਰੋਂ ਅੰਦਰੋਂ ਆਉਂਦਾ ਨਾ, ਮੰਨ ਲਓ ਕੋਈ ਉਹ ਦੋ ਚਾਰ ਕੋਈ ਪੰਜ ਗਾਵਾਂ ਚਾਹੀਦੀਆਂ ਹੁੰਦੀਆਂ, ਛੇ ਗਾਵਾਂ ਵੀ ਇਕੱਠੀ ਗੱਡੀ ਆ, ਉਹ ਵੀ ਮੰਨ ਲਓ ਕੋਈ ਸੰਪਰਕ ਕਰੇ।
ਬਿਲਕੁਲ। ਹਾਂ। ਹਾਂ।
ਮੰਨ ਲਓ ਅੱਗੇ ਚਲੋ ਇੱਕ ਦੋ ਬੰਦਿਆਂ ਨਾਲ ਹੋਇਆ ਸੰਪਰਕ ਤੇ ਇੱਕ ਦੋ ਵਿਚਾਰੇ ਕਹਿੰਦੇ ਰਹਿੰਦੇ ਵੀ ਮੰਨ ਲਓ ਤੁਸੀਂ ਸਾਨੂੰ ਵੀ ਇਕੱਠੀਆਂ ਗਾਵਾਂ ਮੰਨ ਲਓ, ਤੇ ਉਹ ਆਪਾਂ ਕੋਈ ਜੇ ਕੋਈ ਚੌਂ ਚਾਰ ਪਾਉਣੀਆਂ ਉਹਨਾਂ ਨੇ ਗੱਡੀ 'ਚ, ਚਾਰ ਪਾ ਦਾਂਗੇ, ਜੇ ਕੋਈ ਅੱਠ ਵਾਲਾ ਹੋਊ ਅੱਠ ਪਾ ਦਾਂਗੇ, ਛੇ ਵਾਲਾ ਹੋਊ ਛੇ ਪਾ ਦਾਂਗੇ।
ਹੂੰ ਹੂੰ। ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ। ਬਿਲਕੁਲ ਜੀ। ਠੀਕ ਹੈ ਜੀ।
ਆਪਣੇ ਗਾਵਾਂ ਕੋਈ 9-10 ਹੁੰਦੀਆਂ ਸੰਧੂ ਸਾਹਿਬ।
ਅੱਛਾ ਅੱਛਾ ਅੱਛਾ।
ਆਪਣੇ ਮੁੰਡਾ ਨਾ ਨਾਲ ਆਪਣੀ ਭੂਆ ਦਾ ਮੁੰਡਾ ਵੀ ਸਾਡੇ ਇਕੱਠਾ ਮਾਲ ਵੀ ਅਸੀਂ ਕਰਦੇ ਹਾਂ ਹੋਮ ਡਿਲੀਵਰੀ।
ਸਹੀ ਸਹੀ ਹੈ ਜੀ। ਚਲੋ ਚੰਗੀ ਗੱਲ ਜੀ, ਕੋਈ 9 9 10 10 ਨਾਲ ਮਾਲ ਆਨਲਾਈਨ ਵੀ, ਬਿਲਕੁਲ ਆਨਲਾਈਨ ਵੀ ਡਿਲੀਵਰੀ ਹੋ ਜਾਊਗੀ, ਆਨਲਾਈਨ ਵੀ ਪ੍ਰੋਵਾਈਡ ਹੋ ਜਾਊਗਾ ਮਾਲ।
ਹਾਂਜੀ, ਉਹਦੇ ਕੋਲ ਵੀ ਦੋ ਚਾਰ ਵੱਜੀਆਂ ਹੁੰਦੀਆਂ ਵਾ। ਹਾਂਜੀ ਹਾਂਜੀ, ਕਿਉਂ ਮੇਰੇ ਤੋਂ ਥੋੜ੍ਹਾ ਜਿਹਾ ਤੁਹਾਨੂੰ ਦੱਸਾਂ ਵੀ ਜੁਗਾੜ ਥੋੜ੍ਹਾ ਜਿਹਾ ਘੱਟ ਬਣਿਆ, ਸ਼ੈੱਡ ਛੁੱਡ ਦਏ ਪਾਉਣ, ਤੇ ਉਹਦਾ ਕਰਕੇ ਜਿਹੜਾ ਮਾਲ ਜਿਹੜੇ ਉੱਚੇ ਵੱਡੀਆਂ ਗਾਵਾਂ ਵਾ, ਮੰਨ ਲਓ ਇਹ ਆ ਵੀ ਕੋਈ ਲੱਖ ਸਵਾ ਲੱਖ ਰੁਪਈਆ 30-30 40-40 ਕਿੱਲੋ ਵਾਲੀ ਵੈੜ ਵੀ ਚਾਹੀਦੀ ਹੋਵੇ, ਉਹ ਵੀ ਆਪਣੇ ਕੋਲ ਹੁੰਦੀਆਂ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਉਹ ਵੀ ਤੁਹਾਡੇ ਕਿਸੇ ਦਿਨ ਮਿਲਾਉਂਦੇ, ਉੱਥੇ ਪਾਉਣੇ ਆਪਾਂ ਵੀਡੀਓ।
ਬਿਲਕੁਲ ਜੀ ਬਿਲਕੁਲ। ਸਹੀ ਹੈ ਜੀ।
ਹਾਂਜੀ ਹਾਂਜੀ ਹਾਂਜੀ, ਜਦੋਂ ਮਰਜ਼ੀ।
ਠੀਕ ਆ ਠੀਕ ਆ। ਸੋ ਦੋਸਤੋ, ਹਾਂਜੀ, ਸੋ ਦੋਸਤੋ ਇਹ ਅੱਜ ਪਸ਼ੂ ਸੀਗੇ ਬਾਈ ਝੰਡੇ ਦੇ ਕੋਲ, ਵੀਰ ਦੇ ਕੋਲ 6 ਨਗ ਸੀਗੇ, ਠੀਕ ਹੈ ਜੀ।
ਹਾਂ ਹਾਂ।
5 ਵਹਿੜਾਂ ਤੁਹਾਨੂੰ ਦਿਖਾਤੀਆਂ, ਇੱਕ ਝੋਟੀ ਦਿਖਾਤੀ ਆ। ਬਿਲਕੁਲ ਨਰਕ ਪਰਖ ਤਸੱਲੀ ਆਪਣੀ ਕਰਕੇ ਪਸ਼ੂ ਤੋਂ ਜਿਹੜਾ ਤੁਸੀਂ ਆਪਣਾ ਹੱਕ ਸਮਝ ਕੇ ਤਸੱਲੀ ਕਰ ਸਕਦਾ ਕੋਈ ਵੀਰ, ਘਰ ਵਿਜ਼ਿਟ ਕਰਕੇ ਦੱਸੇ ਮੁਤਾਬਕ ਦੁੱਧ ਵੈਰੀਫਾਈ ਕਰ ਸਕਦੇ ਜੀ। ਬਾਕੀ ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।